ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿੱਥੇ ਆਪਾਂ ਖੜੇ ਆ ਪਿੰਡ ਮੰਡਿਆਲਾ, ਜ਼ਿਲ੍ਹਾ ਤਹਿਸੀਲ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਜਿਹੜੇ ਆਪਾਂ ਡੇਅਰੀ ਫਾਰਮ ਦੇ ਵਿੱਚੋਂ ਦੋਸਤੋ ਪਸ਼ੂ ਤੁਹਾਨੂੰ ਦਿਖਾਉਣੇ ਆ, ਵੀਰ ਉਹਨਾਂ ਦਾ ਇੱਕ ਡੇਅਰੀ ਫਾਰਮ ਆ। ਡੇਅਰੀ ਫਾਰਮ ਦੇ ਵਿੱਚ ਸੇਲ ਪਰਚੇਜ ਦਾ ਵੀਰ ਉਹਨਾਂ ਨੇ ਕੰਮ ਸਟਾਰਟ ਕੀਤਾ ਤੇ ਪਿਛਲੇ ਸਾਲ ਤੋਂ ਵੀਰ ਹੋਣੀ ਕੰਮ ਕਰਦੇ ਆ ਰਹੇ ਆ ਸੇਲ ਪਰਚੇਜ ਦਾ। ਵੀਡੀਓ ਆਪਣੀ ਇਸ ਫਾਰਮ ਤੋਂ ਪਹਿਲੀ ਆ। ਮੰਡਿਆਲੇ ਪਿੰਡ ਚਾਹੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਕੰਮ ਆਪਾਂ ਕਰਦੇ ਰਹੀਦਾ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਪਰ ਮੰਡਿਆਲੇ ਪਿੰਡ ਦੇ ਵਿੱਚ ਅੱਜ ਪਹਿਲੀ ਵੀਡੀਓ ਆਪਣੀ, ਠੀਕ ਹੈ ਜੀ, ਇਸ ਫਾਰਮ ਤੋਂ। ਸੋ ਬਾਕੀ ਮੇਰਾ ਭਰਾ ਕੋਈ ਵਿਜ਼ਿਟ ਕਰਨੀ ਚਾਹੁੰਦਾ ਇਸ ਫਾਰਮ ਤੇ, ਤੇ ਤਰਨਤਾਰਨ ਸਾਹਿਬ ਤੋਂ ਵੀ ਜ਼ਿਆਦਾ ਨਹੀਂ, ਤਕਰੀਬਨ ਕੋਈ 12-13 ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਮੰਡਿਆਲੇ ਦੀ। ਤੇ ਝਬਾਲ ਵੀ ਇੱਥੋਂ ਥੋੜੀ ਦੂਰੀ ਤੇ ਆ, ਕੋਈ 12-13 ਕਿਲੋਮੀਟਰ ਹੀ ਝਬਾਲ ਆ ਤੇ ਅੰਮ੍ਰਿਤਸਰ ਸਾਹਿਬ ਵੀ ਕੋਈ 10-12 ਕਿਲੋਮੀਟਰ ਦੀ ਦੂਰੀ ਆ।
ਇੰਨੀ।
ਸੋ ਜਦੋਂ ਆਪਾਂ ਭਿੱਖੀਵਿੰਡ ਤੋਂ ਕੋਈ ਭਰਾ ਆਪਾਂ ਹਰੀਕੇ ਪੱਤਨ ਤੋਂ ਚਾਹੇ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਨ ਤੋਂ ਤੁਸੀਂ ਭਿੱਖੀਵਿੰਡ ਵੀ ਆ ਜਾਓਗੇ ਤੇ ਭਿੱਖੀਵਿੰਡ ਤੋਂ ਵਾਇਆ ਝਬਾਲ ਅੰਮ੍ਰਿਤਸਰ ਜਿਹੜੀ ਸੜਕ ਆਉਂਦੀ ਆ, ਝਬਾਲ ਪਾਰ ਕਰੋਗੇ ਤੇ ਬੋੜੂ ਪੁਲ ਤੋਂ ਤੁਸੀਂ ਸੜਕ ਜਿਹੜੀ ਫੜ ਸਕਦੇ ਜਾਂ ਜਿਹੜੀ ਚੱਬੇ ਨੂੰ ਜਾਂਦੀ ਆ। ਇਸੇ ਸੜਕ ਦੇ ਬਿਲਕੁਲ ਸੈਂਟਰ ਦੇ ਵਿੱਚ ਪਿੰਡ ਆ ਜਾਂਦਾ ਮੰਡਿਆਲਾ ਤੇ ਚੱਬਾ ਵੀ ਇੱਥੋਂ ਕੋਈ ਜ਼ਿਆਦਾ ਨਹੀਂ, ਕੋਈ 3-4 ਕਿਲੋਮੀਟਰ ਦੀ ਦੂਰੀ, 5 ਕਿਲੋਮੀਟਰ ਦੀ ਹੱਦ ਹੋਊਗੀ। ਸੋ ਪੂਰੀ ਗੱਲਬਾਤ ਕਰਦੇ ਹਾਂ। ਤਰੀਕ ਅੱਜ 2 ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ 2:30 2:30 ਵਜੇ ਦਾ। ਅੱਜ ਇਸ ਵੀਡੀਓ ਵਿੱਚ ਕਿਸਾਨ ਵੀਰੋ 3 ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ। ਸੂਏ ਸੂਏ ਪਸ਼ੂ ਦਿਖਾ ਦਿਆਂਗੇ, ਇੱਕ ਗੱਭਣ ਮੱਝ ਦਿਖਾ ਦਿਆਂਗੇ, ਦੋ ਜਿਹੜੀਆਂ ਮੱਝਾਂ ਸੂਈਆਂ ਨੇ, ਇੱਕ ਜਿਹੜੀ ਭਾਜੀ ਉਹਨਾਂ ਦੇ ਬਿਲਕੁਲ ਇਸ ਫਾਰਮ ਦੀ, ਡੇਅਰੀ ਫਾਰਮ ਦੀ ਪਹਿਲੀ ਮੱਝ ਕਵਾਂਗੇ ਵੀ ਪਹਿਲੀ ਮੱਝ ਇਹਨਾਂ ਦੀ। ਜਦੋਂ ਡੇਅਰੀ ਫਾਰਮ ਸਟਾਰਟ ਕੀਤਾ ਸੀ ਤਾਂ ਪਹਿਲਾਂ ਭਾਜੀ ਨੇ ਇਹਦੇ ਵੀ ਇਹ ਮੱਝ ਖਰੀਦੀ ਸੀ ਆਪਾਂ। ਅੱਜ ਸੇਲ ਕਰਦੇ ਪਏ ਆ, ਢੁੱਕੀ ਆ, ਇਹਦਾ ਸਮਾਂ ਪੁੱਛ ਲਵਾਂਗੇ। ਜਿਹੜੀਆਂ ਦੋ ਸੂਈਆਂ ਨੇ ਉਹਨਾਂ ਦੇ ਬੱਚੇ ਪ੍ਰੋਪਰ ਨਾਲ ਆ ਤੇ 2 ਤੋਂ 3 ਨਗ ਜਿਹੜੇ ਤੁਹਾਨੂੰ ਵਹਿੜਾਂ ਦਿਖਾ ਦਿਆਂਗੇ ਆਪਾਂ, ਠੀਕ ਆ ਜੀ। ਸੂਏ ਸੂਏ ਪਸ਼ੂ ਕਿੰਨੇ ਆ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਭਾਜੀ ਕਾਇਮ?
ਸਤਿ ਸ਼੍ਰੀ, ਵਧੀਆ ਵਧੀਆ ਭਾਜੀ।
ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਅੱਛਾ ਭਾਜੀ, ਇੱਕ ਆਪਣੇ ਭੈਣ ਭਰਾਵਾਂ ਨੂੰ ਤੁਸੀਂ ਆਪਣਾ ਨਾਮ ਦੱਸ ਦਿਓ।
ਹਾਂਜੀ, ਅਮਰਜੀਤ ਸਿੰਘ, ਸਾਨਾ ਦਲੀਪ ਸਿੰਘ, ਪਿੰਡ ਮੰਡਿਆਲਾ।
ਆਪਣਾ ਨਾਮ ਦੱਸ ਦਈਏ। ਆ ਆ ਮੰਡਿਆਲਾ, ਠੀਕ ਆ, ਬੋੜੂ।
ਹਾਂਜੀ, ਡਾਕਖਾਨਾ ਬੁੜੂ। ਹਾਂਜੀ,
ਤੇ ਇੱਕ ਵੀ ਤੁਸੀਂ ਵੀ ਆਪਣਾ ਨਾਮ ਦੱਸ ਦਿਓ ਜੀ।
ਹਰਪ੍ਰੀਤ ਸਿੰਘ ਸਨ of Sardar Amarjit Singh ਤੇ ਪਿੰਡ ਮੰਡਿਆਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਆ ਆ ਠੀਕ ਆ। ਅੱਛਾ ਹਰਪ੍ਰੀਤ ਵੀਰ, ਹਰਪ੍ਰੀਤ ਵੀਰ, ਜਿਵੇਂ ਤੁਸੀਂ ਦੱਸਿਆ ਵੀ ਪਿਛਲੇ ਸਾਲ ਤੁਸੀਂ ਕੰਮ ਸਟਾਰਟ ਕੀਤਾ, 1 ਸਾਲ ਹੋ ਗਿਆ।
ਹਾਂਜੀ ਭਾਜੀ। ਹਾਂਜੀ ਭਾਜੀ, ਹਾਂਜੀ।
ਡੇਅਰੀ ਫਾਰਮ ਤੋਂ ਕਿੰਨੇ ਕੁ ਚਿਰ ਤੋਂ ਵੀਰ ਕੰਮ ਕਰਦੇ ਪਏ?
ਡੇਅਰੀ ਫਾਰਮ ਭਾਜੀ ਪਹਿਲੋਂ ਘਰੇ ਹੁੰਦੇ ਨਾਰਮਲ ਪਸ਼ੂ 3-4, 4 ਕੁ ਸਾਲ ਹੋ ਗਏ ਜਦੋਂ ਦਾ ਸ਼ੈੱਡ ਪਾਇਆ ਆ।
ਆ ਆ
ਫਿਰ ਮੇਰੀ ਪੜ੍ਹਾਈ ਕੰਪਲੀਟ ਹੋਣ ਤੋਂ ਬਾਅਦ ਫਿਰ ਆਪਾਂ ਇੱਧਰ ਲੱਗ ਗਏ।
ਠੀਕ ਆ, ਠੀਕ ਆ। ਅੱਛਾ, ਜ਼ਿਆਦਾ ਦੁੱਧ ਵੀਰ ਜਿਹੜਾ ਆਪਣਾ ਇਹ ਸ਼ਹਿਰ ਦੇ ਵਿੱਚ ਇਹਦੀ ਸਪਲਾਈ ਜਾਂਦੀ ਹੈ ਕਿ ਜਾਂ ਵੇਰਕੇ ਨੂੰ ਜਾਂਦੀ ਹੈ?
ਹਾਂਜੀ। ਨਹੀਂ ਵੀਰ ਜੀ, ਆਪਣਾ ਵੇਰਕੇ ਨੂੰ ਆ, ਆਪਾਂ ਮਤਲਬ ਚਵਾਈ ਕਰਕੇ ਤੇ ਘਰੋਂ ਲੈ ਜਾਂਦੇ ਦੁੱਧ।
ਆ ਠੀਕ ਆ, ਠੀਕ ਆ।
ਹਾਂਜੀ।
ਵੇਰਕੇ ਨੂੰ ਜਿਹੜਾ ਕਿਸਾਨ ਵੀਰ ਉਹਨਾਂ ਦਾ ਦੁੱਧ ਪੈਂਦਾ ਤੇ ਬਾਕੀ ਰੇਟ ਰੂਟ ਚੰਗਾ ਮਿਲੀ ਜਾਂਦਾ?
ਰੇਟ ਵੀਰ ਜੀ ਚੰਗਾ ਮਿਲੀ ਜਾਂਦਾ, ਰਲਵੇਂ ਦੁੱਧ ਦਾ ਐਵਰੇਜ 55 ਰੁਪਏ ਦੇਈ ਜਾਂਦੇ ਰਲਵਾਂ।
ਐਵਰੇਜ
ਹਾਂਜੀ, 5 5 5.5।
ਰਲਵਾ ਵੀ ਗਾਵਾਂ ਮੱਝਾਂ ਦਾ ਦੁੱਧ ਮਿਕਸ।
ਹਾਂਜੀ, 5 5.5 ਫੈਟ ਦਾ।
ਠੀਕ ਆ, ਠੀਕ ਆ, 5 5.5 ਫੈਟ ਦਾ। ਅੱਛਾ ਹਰਪ੍ਰੀਤ, ਜਿਹੜੇ ਅੱਜ ਐਨੀਮਲ ਦਿਖਾਉਣੇ ਆ ਤਿੰਨ ਤਾਂ ਇੱਧਰ ਆਪਣੇ ਕੋਲ ਆ ਵੀਰੇ,
ਹਾਂਜੀ ਹਾਂਜੀ, ਆਹ ਦੋ ਮੱਝਾਂ ਸੱਜਾ ਆ।
ਆਹ ਦੋ ਸੱਜਰਾ, ਹਾਂ ਦੁੱਧੋਂ ਡਰਾਈ ਆ।
ਹਾਂਜੀ, ਇੱਕ ਆ ਗੱਭਣ ਆ, 8 ਮਹੀਨੇ ਦੀ ਚੈੱਕ ਪਾਸ ਆ, ਦੁੱਧੋਂ ਡਰਾਈ ਆ, ਹਫਤਾ ਹੋ ਗਿਆ ਡਰਾਈ ਕੀਤੀ ਨੂੰ।
ਹਾਂ, ਵੈੜ ਇੱਕ ਗੱਭਣਾ, ਦੋ ਸੂਈਆਂ ਆ।
ਇੱਕ ਗੱਭਣ ਆ ਤੇ ਇੱਕ ਜਿਹੜੀ ਆ ਸੂਈ ਆ, ਇਹਨੂੰ ਕੋਈ ਮਹੀਨਾ ਲਾ ਲੇ, ਕੋਈ ਦੋ ਲਾ ਲੇ, ਸਹੀ ਟਾਈਮ ਇਹਦਾ ਹੈਗਾ ਬੱਚਾ 1.5 ਮਹੀਨੇ ਦਾ, ਕੋਈ ਆਪਣੀ ਸਮਝ ਲਾ ਲੇ, 12 ਕਿਲੋ ਦੁੱਧ ਹਾਜ਼ਰ ਆ।
ਠੀਕ ਆ ਜੀ, ਠੀਕ ਆ,
ਇੱਕ ਉਹ ਅੱਗੇ ਆ, ਉਹਦਾ ਉਹ ਬੱਚਾ ਆ, ਉਹ 2 ਮਹੀਨਿਆਂ ਦਾ ਆ।
ਉਹ ਆਪਾਂ ਦਿਖਾ ਦਿਆਂਗੇ।
ਹਾਂਜੀ,
ਇੱਕ ਵਾਰੀ ਦਿਲਬਾਗ ਸਿੰਘ ਇੱਧਰ ਮਾਰੋ ਕੈਮਰਾ ਵੀਰ ਹੋਣਾ ਤੇ ਡੇਅਰੀ ਫਾਰਮ। ਇੱਧਰ ਮੱਝਾਂ ਆਪਾਂ ਇਹ ਅੱਜ ਕਿੰਨੀਆਂ ਮੱਝਾਂ ਆਪਣੇ ਜਿਹੜੀਆਂ ਫਾਰਮ ਦੇ ਵਿੱਚ ਡੇਅਰੀ ਪਰ 15 ਮੱਝਾਂ ਨੇ।
15 ਮੱਝਾਂ ਆਪਣੇ ਕੋਲ ਭਾਜੀ।
15 ਮੱਝਾਂ ਦੇ ਵਿੱਚੋਂ ਹਰਪ੍ਰੀਤ ਜੇ ਗੱਲ ਕਰੀਏ ਆਪਣੀਆਂ ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ ਹੈਗੀਆਂ ਨੇ ਘੱਟੋ ਘੱਟ?
ਆਪਣੇ ਤਾਂ ਭਾਜੀ 12 ਤੋਂ ਲੈ ਕੇ 13 14 ਕਿਲੋ ਤੱਕ ਹੈਗੀਆਂ ਆ। ਹਾਂਜੀ ਹਾਂਜੀ ਹਾਂਜੀ।
ਹਾਂ, 12 ਤੋਂ ਲੈ ਕੇ 14, ਮਤਲਬ ਐ ਨਹੀਂ ਗੱਲਬਾਤ ਵੀ ਕੋਈ 18 20 ਲੀਟਰ ਵਾਲੀ ਆ ਜਾਂ ਕੋਈ 9 8 ਲੀਟਰ ਵਾਲੀ ਆ, 12 ਤੋਂ ਬਾਹਰ-ਬਾਹਰ ਤੇ
ਨਾ ਨਾ ਭਾਜੀ, ਉਹ ਨਹੀਂ ਆਪਾਂ, ਨਾ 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 ਨਾ।
ਅਸੀਂ ਜਿੰਨਾ ਤੋਂ ਚੋਇਆ ਉਹਨਾਂ ਨੂੰ ਦੱਸ ਸਕਦੇ ਆ।
14 ਹੋਊਗੀ ਬਸ ਬਸ, ਹੈਨਾ।
ਹਾਂਜੀ,
ਉਹ ਵਡਿਆਈ ਵਾਲੀ ਗੱਲ ਨਹੀਂ ਵੀ 18 ਕਿਲੋ ਵਾਲੀ ਵੀ ਆ, ਹਨਾ, 25 ਕਿਲੋ ਵਾਲੀ ਵੀ ਆ, ਵੀ 12 ਤੋਂ ਬਾਹਰ-ਬਾਹਰ ਤੇ 14 ਦੇ ਦਰਮਿਆਨ ਚੱਲਣ ਵਾਲੀ ਗੱਲ।
ਨਹੀਂ ਨਹੀਂ ਭਾਜੀ, ਉਹ ਤੇ ਜਿਹੜੀਆਂ ਨਹੀਂ ਨਹੀਂ, ਉਹ ਨਹੀਂ ਭਾਜੀ, 14 ਤੱਕ ਆਪਾਂ।
ਹਾਂਜੀ, ਇਹਨਾਂ ਨੂੰ।
ਹਾਂਜੀ, ਨਾਰਮਲ।
ਠੀਕ ਆ। ਲਓ ਦੋਸਤੋ, ਇੱਕ ਲਾਰਜ ਫਾਰਮ ਵੀ ਤੁਸੀਂ ਕਹਿ ਸਕਦੇ ਡੇਅਰੀ ਵੀਰ ਹੋਣਾ ਦਾ, ਠੀਕ ਆ ਜੀ, ਕਿਉਂਕਿ ਵਹਿੜਾਂ ਵੀ ਬਰਾਬਰ ਮਾਤਰਾ 'ਚ ਰੱਖੀਆਂ ਵੀਰ ਹੋਣਾ ਨੇ,
ਹਾਂਜੀ ਹਾਂਜੀ।
ਹਾਂਜੀ,
ਇੱਧਰ ਮੱਝਾਂ ਵੀ ਰੱਖੀਆਂ ਤੇ ਨਾਲ ਦੀ ਨਾਲ ਸੋਚਿਆ ਵੀ ਵਪਾਰ ਦਾ ਕੰਮ ਵੀ ਸ਼ੁਰੂ ਕਰ ਲਈਏ। ਸੋ ਵਹਿ ਸਾਲ ਹੋ ਗਿਆ।
ਸਾਲ ਹੋ ਗਿਆ ਕਰਦੇ ਨੂੰ ਕੰਮ ਭਾਈ। ਹਾਂਜੀ, ਸਾਲ ਹੋ ਗਿਆ।
ਠੀਕ ਆ, ਠੀਕ ਆ। ਸੋ ਸ਼ੁਰੂਆਤ ਕਰਦੇ ਆ ਦੋਸਤੋ, ਪਹਿਲਾਂ ਤੁਹਾਨੂੰ ਆਪਾਂ ਮੱਝਾਂ ਦਿਖਾ ਦਿਆਂਗੇ, 6 ਨਗ ਦਿਖਾਉਣੇ ਆ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ, ਇੱਥੇ ਆਣ ਕੇ 2 ਡੰਗ ਚੋਲੋ, 4 ਟਾਈਮ ਚੋਲੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਮੇਰਾ ਭਰਾ, ਠੀਕ ਆ ਜੀ,
ਸਾਡੀ ਭਾਜੀ ਘਰ ਦੀ ਤਸੱਲੀ, ਭਾਵੇਂ ਚਾਰ ਡੰਗ ਚ ਹੋਏ, ਰਹਿਣ ਦਾ ਕੋਈ ਦੂਰੋਂ ਆਉਂਦਾ, ਰਹਿਣ ਦਾ ਪ੍ਰਬੰਧ ਵੀ ਕਰਾਂਗੇ ਭਾਜੀ ਪੂਰਾ।
ਪੂਰਾ ਪ੍ਰਬੰਧ।
ਦੁੱਧ ਭਾਜੀ ਆਪਣਾ ਜਿੰਨਾ ਦੱਸਾਂਗੇ ਉਨਾ ਹੋਊਗਾ।
ਠੀਕ ਆ, ਠੀਕ ਹੈ, ਠੀਕ ਆ। ਸੋ ਸ਼ੁਰੂਆਤ ਕਿਸਾਨ ਵੀਰੋ ਕਰਦੇ ਆ, ਇਹਨਾਂ ਪਹਿਲਾ ਨੰਬਰ ਮੱਝਾਂ ਤੋਂ ਆਪਾਂ ਕਰਦੇ ਆ।
ਪਾਪਾ ਖੋਲ।
ਸੋ ਸ਼ੁਰੂਆਤ ਕਰ ਲੈਂਦੇ ਆ। ਠੀਕ ਆ, ਠੀਕ ਆ। ਅੱਛਾ ਹਰਪ੍ਰੀਤ, ਪਹਿਲੇ ਨੰਬਰ ਤੇ ਇਸ ਮੱਝ ਦੀ ਡਿਟੇਲ ਦਿੰਦੇ ਚੱਲੀਏ ਵੀਰੇ।
ਇਹ ਭਾਜੀ ਥੋੜੀ ਘੱਟ ਸਾਂਭ ਵਾਲੇ ਘਰੋਂ ਆਈ ਆ, ਸੂਆ ਚੌਥਾ ਆ ਤੇ ਆਹ ਕੱਟੀ ਜਾ ਤੇ ਪੰਜਵਾਂ ਦਿਨ ਦੀ ਸੂਈ ਆ, ਕੱਟਾ ਮਗਰ ਸੱਚ ਕੱਟਾ ਆ, ਪੰਜਾਂ ਦਿਨਾਂ ਦੀ ਸੂਈ ਜੇ।
ਹਾਂਜੀ, ਹਾਂ ਲਓ ਜੀ, ਮਗਰ ਕੱਟਾ 5 ਦਿਨਾਂ ਦੀ ਆ। ਲਓ ਜੀ, ਬੱਚੇ ਦੇ ਬਿਲਕੁਲ ਦੰਦਾਂ ਤੋਂ ਤੁਸੀਂ ਆਈਡੀਆ ਲਾ ਲਓ, ਮਾੜੇ ਮਾੜੇ ਬੁੱਟਾਂ ਚੋਂ ਦੰਦ ਬਾਹਰ ਹੀ ਆਏ ਆ ਦੋ।
ਹਾਂਜੀ ਹਾਂਜੀ ਹਾਂਜੀ। ਤੇ 8 ਕਿਲੋ ਬੋਲਾ ਲੀਟਰ ਵਾਲਾ ਹੋਊਗਾ ਹੈ ਟਾਈਮ ਜਿਹੜਾ ਹਾਜ਼ਰ ਆ ਭਾਜੀ।
ਇਹ 5 ਦਿਨਾਂ ਦੀ ਸੂਈ ਹੈ ਤੇ ਅੱਜ ਤੇ ਸੂਏ ਕਿੰਨੇ ਆ?
ਸੂਆ ਭਾਜੀ ਉਹਦੇ ਚੌਥੇ ਆਂਦੇ, ਬਾਕੀ ਸਾਂਭ ਘੱਟ ਵਾਲੇ ਘਰੋਂ ਆਈ ਆ।
ਆ ਲਓ ਵੀ ਥੋੜਾ ਜਿਹਾ ਦੋਸਤੋ, ਚਲੋ ਸੂ ਸਵਾ ਚ ਵੀ ਪਸ਼ੂ ਮੰਨ ਲਿਆ ਜੇ, ਬਾਕੀ ਨਾਰਮਲ ਘੱਟ ਸਾਂਭ ਸੰਭਾਲ ਘਰੋਂ ਵੀ ਪਸ਼ੂ ਨਿਕਲਦੇ ਆ।
ਹਾਂਜੀ, ਬਾਕੀ
ਥੋੜੀ ਜਿਹੀ ਪਸ਼ੂ ਕਾਰੇਪਣ ਦੇ ਵਿੱਚ ਆ, ਮੈਂ ਤੁਸੀਂ ਵੇਖੋਗੇ ਸਿੰਗਲ ਹੱਡੀ ਦੀ ਆ, ਪਤਲਾ ਪਿੰਡਾ, 8 ਕਿਲੋ ਹੁਣ ਬੌਲੇ ਦੇ ਵਿੱਚੋਂ ਬਾਹਰ ਆਈ ਹੈ, ਕੱਚਾ ਦੁੱਧ ਮੰਨ ਲਿਓ।
ਮੋੜ ਲਿਓ, ਮੋੜ ਲਿਓ।
ਲਿਓ ਮੋੜ ਲਿਓ ਜੀ, ਕਰੋ ਚੈੱਕ। ਠੀਕ ਆ ਜੀ, ਠੀਕ ਆ, ਠੀਕ ਆ, ਦਿਖਾ ਦਿਓ ਜੀ।
ਬਾਕੀ ਮੂੰਹ ਦੀ ਪੋਲੀ ਭਾਜੀ ਇੱਧਰ ਵੇਖੋ, ਦੰਦ ਦੂੰਦ ਓਕੇ ਆ, ਆ ਵੇਖੋ
ਲਓ ਜੀ, ਮੂੰਹ ਦੀ ਪੋਲੀ ਏ, ਬਾਕੀ ਦੰਦ ਤੁਸੀਂ ਵੇਖੋਗੇ ਪੂਰੇ ਓਕੇ ਆ, ਕੋਈ ਟੁੱਟਾ ਭੱਜਾ ਨਹੀਂਗਾ।
ਓਕੇ, ਕੋਈ ਨਹੀਂ, ਨਾ ਹਿਲਦੇ ਹੁਲਦੇ, ਕੋਈ ਗੱਲਬਾਤ ਨਹੀਂ।
ਆ ਲੈ ਵੀ, ਸੋ ਇਹ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਹਿਲੇ ਨੰਬਰ ਤੇ, 5 ਦਿਨਾਂ ਦੀ ਸੂਈ, 8 ਕਿਲੋ ਬੋਲਾ ਮੰਨ ਲਓ, ਕੱਚਾ ਦੁੱਧ ਮੰਨ ਲਓ।
ਲੈ ਜਾਓ ਅੰਦਰ ਬੰਦ।
ਅੱਛਾ ਹਰਪ੍ਰੀਤ, ਚੁਆਈ ਚਾਰੇ ਥਣ ਦੀ ਓਕੇ ਆ ਵੀਰੇ?
ਓਕੇ ਭਾਜੀ, ਓਕੇ, ਐ ਮੋਗੇ ਵਾਂਗੂ ਹੁੰਦੇ ਭਾਜੀ।
ਕੋਈ ਸੱਜਣ ਦੂਰੋਂ ਨੇੜਿਓਂ ਆ ਜਾਏ, ਇਹ ਤੇ ਨਹੀਂ ਵੀ ਆ ਇੱਥੇ ਆਣ ਕੇ ਕਹਿੰਦਾ ਲਾਂਭੇ ਵਾਲੀ ਗੱਲ।
ਮੈਂ ਨਾ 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 ਭਾਜੀ, ਮੈਂ ਨਾ ਲਾਮੇ ਵਾਲਾ ਕੰਮ ਹੀ ਨਹੀਂ ਕਰਨਾ ਤੇ।
ਲਓ ਜੀ, ਠੀਕ ਹੈ ਜੀ, ਕਰੋ ਚੈੱਕ। ਤੇ ਹਰਪ੍ਰੀਤ ਇਹਦਾ ਮੁੱਲ ਵੀ ਦੱਸ ਕੀ ਕਰਨਾ
ਮੁੱਲ ਭਾਜੀ ਇਹਦਾ 70,000 ਕਰਦੇ ਆ, ਬਾਕੀ ਮਾਨ ਤਾਨ ਕਰ ਦਾਂਗੇ।
ਆ, ਕਿੰਨਾ ਕਰ ਦਈਏ?
ਜਿੰਨਾ ਕਰਾਉਣਾ ਕਰਾ ਲਓ ਪਹਿਲੀ ਵੀਡੀਓ।
ਇੱਕੋ ਇੱਕ ਗੱਲ ਕਰ ਦਈਏ, ਤਾਜੀ ਮੱਝ ਆ, 70,000 ਦੇ ਵਿੱਚੋਂ ਇੱਕੋ ਇੱਕ ਮਾਨਤਾਨ ਕਰਕੇ ਦਈਏ।
2000 ਰੁਪਇਆ ਛੱਡ ਦਾਂਗੇ ਭਾਜੀ।
65 ਦੀ ਨਹੀਂ ਹੁੰਦੀ,
ਨਹੀਂ, ਧੱਕਾ ਹੋ ਜਾਣਾ ਜੀ।
ਧੱਕਾ ਹੁੰਦਾ।
ਹਾਂਜੀ
68 ਤੁਸੀਂ ਇਹਨੇ ਪਏ ਵੀ 68 ਦੀ, 68 ਦੀ ਇੱਕ ਹੋਰ ਉਡਾ ਦਈਏ ਫਿਰ 67 ਦੀ ਕਰ ਦਿਆ ਜੀ।
ਹਾਂਜੀ ਹਾਂਜੀ, ਚਲੋ ਠੀਕ ਹੈ ਭਾਜੀ।
ਲਓ ਵੀ 67,000 ਦੀ।
ਇਹ ਚ ਭਾਜੀ ਮਾੜਾ ਮੋਟਾ ਥੋੜਾ ਬਹੁਤਾ ਛੋਟ ਛੱਪਾ ਹੋਣਾ ਜੇ, ਕੋਈ ਜ਼ਿਆਦਾ ਬਹਿਸ ਬਸਈ ਵਾਲਾ ਕੰਮ ਨਹੀਂ ਜੇ।
ਆ ਲਓ ਵੀ 67,000 ਦੀ ਮੱਝ ਮਿਲ ਜੂਗੀ, 8 ਕਿਲੋ ਬੌਲਾ ਕੱਚਾ ਦੁੱਧ, ਚੌਥੇ ਸੂਏ ਮੰਨ ਲਿਆ ਜੇ।
ਹਾਂਜੀ,
ਬਾਕੀ ਆਪਦੀ ਸਮਝ ਵੇਖ ਲਿਓ ਮੇਰਾ ਭਰਾ, ਮੱਝ ਮੂੰਹ ਦੰਦ ਖੁਰ ਦੀ ਕਾਇਮ ਆ, ਥਣਾ ਦੀ ਲੇਵੇ ਦੀ ਸਾਫ ਸੁਥਰੀ ਆ।
ਵੇਖੋ ਭਾਈ,
ਆਹ ਦੇਖੋ ਜੀ, ਚਵਾਈ ਦੇ ਵਿੱਚ ਕੋਈ ਮਾੜੀ ਨਹੀਂ ਗੀ, ਉਹ ਤਸੱਲੀ ਕਰ ਹੀ ਲੈਣੀ ਆ, ਠੀਕ ਆ।
ਕੋਈ ਨਹੀਂ ਭਾਜੀ, ਕੋਈ ਥਣ ਭੰਡ ਦੇ ਭਾਜੀ 15 ਕਿਲੋ ਵਾਲੀ ਜਿੰਨਾ ਲਈ ਫਿਰਦੀ ਹੈ।
ਬਸ ਬਸ, ਆਹ ਦੇਖੋ, ਠੀਕ ਆ। ਇੱਧਰ ਹਰਪ੍ਰੀਤ ਤੇ ਆਪਣੇ ਕੋਲ ਸੈਕਿੰਡ ਨੰਬਰ ਤੇ ਆਹ ਝੋਟੀ ਕਿਵੇਂ ਆ?
ਇਹ ਭਾਜੀ ਦੂਜੇ ਸੂਏ ਝੋਟੀ ਆ, ਆ 9 ਦਿਨਾਂ ਦੀ ਸੂਈ ਜੇ, ਲੋਹੀ ਕੱਟੀ ਮਗਰ ਇਹਦੇ।
ਹਾਂਜੀ, ਲਓ ਜੀ, ਇਹ ਲੋਹੀ ਕੱਟੀ ਆ ਗਈ, 9 ਦਿਨਾਂ ਦਾ ਸੂਆ, ਇਹ ਮਗਰ ਬੱਚਾ, ਲੋਹੀ ਕੱਟੀ ਆ।
ਹਾਂਜੀ ਹਾਂਜੀ, ਇਹ ਥੱਲੇ 12 ਕਿਲੋ ਦੁੱਧ ਹਾਜ਼ਰ ਆ, ਕੋਈ 11 ਮੰਨ ਕੇ ਸੌਦਾ ਕਰੇ, ਭਾਵੇਂ 3 ਟਾਈਮ 4 ਟਾਈਮ ਖੁੱਲੀ ਚ ਹੋਵੇ। ਹਾਂਜੀ, 11 ਕਿਲੋ
ਵੀ 12 ਲੀਟਰ ਆਪਾਂ ਜਿਹੜਾ ਹੈ ਪੂਰਾ ਲੀਟਰ ਮਰਵਾਵਾਂਗੇ ਚਾਹੇ।
ਮੈਂ ਲੀਟਰ ਮਰਵਾ ਦਾਂਗੇ ਦੋਵੇਂ ਟਾਈਮ ਭਾਜੀ।
ਲਓ ਵੀ 9 ਦਿਨਾਂ ਦੀ ਸੂਈ ਆ, ਦੂਜਾ ਸੂਆ ਝੋਟੀ ਚੈੱਕ ਕਰੋ,
ਇਹਦੇ ਝੋਟੀ ਨੇ 13 ਕਿਲੋ ਆਂਦੇ ਪਹਿਲੇ ਸੂਏ ਝੋਟੀ ਨੇ ਦਿੱਤਾ ਪਲੂਣ ਨੇ ਦੁੱਧ, ਦੂਜੇ ਸੂਏ ਸੂਈ ਆ।
ਠੀਕ ਆ। ਅੱਛਾ, ਇੱਕ ਗੱਲ ਮੇਰਾ ਵੀ ਹਰਪ੍ਰੀਤ ਹੋਰ ਧਿਆਨ ਦੇ ਵਿੱਚ ਲਿਆ ਦੇ। ਹਾਂ ਭਾਜੀ ਮੋੜ ਦੋ। ਇਹ ਚਵਾਈ ਜਿਹੜੀ ਮਾਰਨਿੰਗ ਕਿੰਨੇ ਵਜੇ ਕਰਦੇ ਆ ਡੇਅਰੀ ਫਾਰਮ ਤੇ?
ਮਾਰਨਿੰਗ ਭਾਜੀ 5:30 ਵਜੇ ਲੱਗੀਦਾ ਜੇ,
5:30 ਵਜੇ ਦੋਸਤੋ ਚਵਾਈ ਜਿਹੜੀ ਸਟਾਰਟ ਹੋ ਜਾਂਦੀ ਆ,
5 ਵਜੇ ਆ ਜਾਈਦਾ ਆ, ਪੱਠੇ ਪੁੱਠੇ ਪਾ ਕੇ ਪੋੜਾ ਪੂੜਾ ਮਾਰ ਕੇ 5:30 ਵਜੇ ਭਾਜੀ ਪੱਕਾ ਟਾਈਮ ਆਪਣਾ।
ਠੀਕ ਆ ਜੀ।
ਹਾਂਜੀ, ਬਹਿ ਜਾਓ।
ਲਓ ਵੀ ਠੀਕ ਆ ਜੀ। ਬਾਕੀ ਸ਼ਕੀਨ ਦੀ ਥਾਂ ਸ਼ਕੀਨ ਵੀ ਬਹੁਤ ਆ, ਛੋਟੀ ਸਿੰਗੀ ਦੇ ਵਿੱਚ ਆ ਝੋਟੀ, ਤੇ 5 5:30 ਵਜੇ ਚਵਾਈ ਲੱਗ ਜਾਂਦੇ ਵੀਰੋ, ਨਹੀਂ ਕੋਈ 1.5-2 ਘੰਟੇ ਲੱਗ ਹੀ ਜਾਂਦੇ ਚਵਾਈ
ਹਾਂਜੀ ਹਾਂਜੀ ਹਾਂਜੀ, ਮੱਝ ਭਾਈ ਜ਼ਿਆਦਾ ਹਲੇ 1.5-2 ਕਿਲੋ ਦੁੱਧ ਵੱਧ ਜਾਣਾ ਝੋਟੀ ਨੇ, ਮੈਲਾ ਮੂਲਾ ਮਾਰਨਾ ਸਾਫ਼ ਹੋਣਾ ਆ।
ਆ।
ਆਹੋ, ਜ਼ਿਆਦਾ ਤਾਂ ਨਹੀਂ, ਚਲੋ 13-14 ਕਿਲੋ ਦੁੱਧ ਘਰ ਆਊਗੀ।
ਠੀਕ ਆ।
ਹਾਂਜੀ
ਲਓ ਵੀ ਕਰੋ ਚੈੱਕ। ਬਾਕੀ ਪਧਰਾਈ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਪੱਧਰ ਇੱਕ ਸਾਰ ਲੇਵਾ, ਤੇ ਇੱਕ ਵਾਰੀ ਤੁਹਾਨੂੰ ਨਾਰਮਲੀ ਪਤਾ ਲੱਗ ਜਾਊਗਾ। ਹੁਣ ਕੋਈ 2:30 ਵਜੇ ਦਾ ਸਮਾਂ ਹੈ, ਠੀਕ ਆ ਜੀ। ਆ ਚੈੱਕ ਕਰੋ, ਸੋ ਲੇਵਾ ਕਰੋ ਚੈੱਕ, ਠੀਕ ਆ ਜੀ। ਪੂਰਾ ਹੱਥੀ ਮੁੱਠੀ ਵਾਲਾ ਥਣ ਆ, ਸਪੇਸ ਗੈਪ ਆਪਸੀ ਚੰਗਾ। ਆ ਦੇਖੋ,
ਬਹੁਤ ਠੰਡੀ ਜੀ।
ਹਾਂ ਆ ਦੇਖੋ, ਸੋ ਹੈ ਠੰਡੀ ਧੀਰੀ ਆ, ਸੀਲ ਸਾਊ ਆ। ਤੇ ਚਲੋ ਇੱਕ ਇਹ ਵੀ ਵਾਧਾ ਮਗਰ ਕੱਟੀ ਫੀਮੇਲ ਕਾਫ ਆ, ਕੱਟੀ ਲੋਹੀ ਤੇ ਪੈਲੀ ਰੋਈ ਹੈ।
ਹਾਂਜੀ ਭਾਜੀ, ਸੀਲ। ਹਾਂਜੀ, ਕੱਟੀ ਲੋਹੀ ਆ, ਵੇਖੋ ਬਹੁਤ ਚੰਗੀ ਕੱਟੀ। ਹਾਂਜੀ, ਲੋਹੀ ਕੱਟੀ ਆ।
ਲੈ ਵੀ ਕਰੋ ਗੱਲ, ਬਹੁਤ ਪਿਆਰੀ ਕੱਟੀ ਆ, ਮਗਰ 9-10 ਕੁ ਦਿਨਾਂ ਦਾ ਆਈਡੀਆ ਲਾ ਲਿਆ ਜੇ।
ਹਾਂਜੀ ਹਾਂਜੀ ਹਾਂਜੀ, ਦਾ ਬਾਕੀ ਆ ਹੈਗਾ ਜਵਾਕ ਜੋ ਕੋ ਸਾਹਮਣੇ ਤੁਹਾਡੇ।
ਓਕੇ ਹਰਪ੍ਰੀਤ, ਕੀ ਡਿਮਾਂਡ ਆ, ਕੱਟੀ ਝੋਟੀ ਦੇਣੀ ਕਿੰਨੇ ਦੀ ਆ?
ਭਾਜੀ ਮੁੱਲ ਇਹਦਾ 1.3 ਕਰਦੇ ਆ।
1.3
ਹਾਂਜੀ,
ਆਪਾਂ ਲੱਖੋਂ ਅੰਦਰ ਦੇਣੀ ਆ, ਤੇਰਾ ਚਾਅ ਤੇਰੀ ਖੁਸ਼ੀ ਆ ਵੀ ਦੇਣੀ ਕਿੰਨੇ ਦੀ ਆ ਲੱਖੋਂ ਅੰਦਰ ਤੇ।
ਲੱਖੋਂ ਅੰਦਰ ਕਰਨੀ ਜੇ, ਯਾਰ ਕਰਦੀ ਅੰਦਰ।
ਆਹ ਇੱਕ ਹੋਰ ਉਡਾਈਏ ਫਿਰ।
ਕਿਆ ਕਰਦਾ ਉਹ?
ਹਾਂ ਨਾ ਹੀ ਭਾਜੀ, ਫਿਰ ਫਿਕਸ ਰੇਟ ਜੇ।
98 ਦੀ ਲੈ ਵੀ 98,000 ਦੀ ਕਿਸਾਨ ਵੀਰੋ ਝੋਟੀ ਮਿਲੂਗੀ।
ਹਾਂਜੀ
ਸੋ ਝੋਟੀ ਵੀ ਮੇਰਾ ਭਰਾ ਇੱਥੇ ਆਣ ਕੇ ਵੇਖਿਆ ਜੇ, ਬਹੁਤ ਪਿਆਰੀ ਏ, ਚੰਗੀ ਏ, ਸਫਾਈਆਂ ਦੇ ਵਿੱਚ ਆ, ਠੀਕ ਆ ਜੀ। ਕਦੇ ਨਾ ਕਦੇ ਜਦੋਂ ਆਪਾਂ ਸਾਫ ਸੁਥਰਾ ਪਸ਼ੂ ਲੈਂਦੇ ਆ, ਚਾਹੇ ਸੂਬਿਆਂ 'ਚ ਲੈਂਦੇ ਆ, ਉਹਦਾ ਫਰਕ ਜ਼ਰੂਰ ਹੁੰਦਾ।
ਹਾਂਜੀ।
ਦੂਜੇ ਸੂਬੇ ਲੈਣੀ ਜਾਂ ਪੰਜਵੇਂ ਛੇਵੇਂ ਸੂਬੇ ਲੈਣੀ, ਠੀਕ ਆ ਜੀ, ਘੱਟੋ ਘੱਟ ਜ਼ਿਆਦਾ ਨਹੀਂ ਤਾਂ 35 30 35 40 ਹਜ਼ਾਰ ਦਾ ਹੀ ਫਰਕ ਹੁੰਦਾ ਪਸ਼ੂ ਦੇ ਵਿੱਚ। ਬਾਕੀ ਝੋਟੀ ਤੁਸੀਂ ਦੇਖ ਲਈ ਆ, ਵੰਡ ਵਿਰਲ ਮੈਂ ਤੁਹਾਨੂੰ ਇਧਰੋਂ ਦਿਖਾਉਣਾ ਬਹਿਣੀ ਵਾਲੇ ਪਾਸਿਓਂ। ਆਹ ਦੇਖੋ ਜੀ, ਆਹ ਦੇਖੋ। ਸੋ ਨੋਕ ਵਾਲਾ ਥਣ ਲੱਗਾ, ਬਾਕੀ ਨਖੇੜ ਬਹੁਤ ਲਾਜਵਾਬ। ਤੇ ਚਵਾਈ ਤੁਸੀਂ ਇੱਕ ਥਣ ਵੇਖ ਕੇ ਆਈਡੀਆ ਲਾ ਲਿਆ ਜੇ ਵੀ ਚਵਾਈ ਕਿਹੋ ਜਿਹੀ ਲੱਗੀ ਹੋਊਗੀ ਕਰਮ ਵਾਲੀ ਨੂੰ, ਠੀਕ ਆ ਜੀ।
ਮੈਂ ਭਾਜੀ ਭੁਰਦੀ ਆਉਂਦੀ ਐ ਰੂੰ ਦੇ
98,000 ਦੀ ਵੀ ਐ ਭੁਰਦੀ ਆਉਂਦੀ ਆ,
ਐ ਬੱਚਾ ਕਰੀ ਛੱਡ ਕੇ ਕਰੀਆਂ ਦਿੱਕ ਧਾਰ ਮਾਰ ਕੇ ਛੱਡ ਦੋ, ਐ ਰੂੰ ਆਊਗੀ ਭਾਵੇਂ ਨਿਆਣਾ ਥੱਲੇ ਪਾ ਦਈਏ।
ਬਹੁਤ ਕਮਾਲ ਦੀ ਚੰਗੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇੱਕ ਕਿਸਾਨ ਵੀਰੋ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀ ਹਰਪ੍ਰੀਤ ਵੀਰ ਉਹਨਾਂ ਦੇ ਫਾਰਮ ਦੇ ਉੱਤੇ ਸਭ ਤੋਂ ਜਿਹੜੀ ਆਪਾਂ ਕਹਿ ਸਕਦੇ ਵੀ ਪਹਿਲੇ ਨੰਬਰ ਤੇ ਜਦੋਂ ਮੱਝ ਆਈ ਸੀ ਤੇ ਇਹ ਮੱਝ ਆਈ ਆ ਡੇਅਰੀ ਫਾਰਮ ਦੇ ਵਿੱਚ, ਹਰਿਆਣਿਓਂ ਆਈ ਸੀ।
ਉਧਰੋਂ ਲਿਆਂਦੀ ਭਾਜੀ, ਹਰਿਆਣਿਓਂ ਲਿਆਂਦੀ। ਹਾਂਜੀ ਭਾਜੀ।
ਤੇ ਤਕਰੀਬਨ ਕਿੰਨੇ ਸੂਬੇ ਲੈ ਲਏ ਤੇ ਆਪਾਂ?
ਭਾਜੀ ਆਪਾਂ ਇਹਦੇ 3 ਸੂਏ ਲੈ ਲਏ, ਇੱਕ ਸੂਆ ਸੂਈ ਆਈ, 4 ਸੂਏ ਆਪਣੇ ਘਰੇ, ਹੁਣ ਪੰਜਵੇਂ ਲਈ ਗਾਂ ਗੱਭਣ ਆ ਭਾਜੀ ਆਪਣੇ ਘਰੇ।
ਆਪਾਂ 4 ਸੂਬੇ ਮਤਲਬ ਇਹ ਚੋਈ ਆ।
ਹਾਂਜੀ, ਉਦੋਂ ਪਹਿਲਾਂ ਲਿਆਂਦੀ ਸੀ ਭਾਜੀ ਉਦੋਂ।
ਆ ਕੱਟੀਆਂ ਕੁੱਟੀਆਂ ਪਾਈਆਂ ਕਿ ਕਿਵੇਂ ਨੇ?
ਭਾਜੀ ਇੱਕ ਸੂਆ ਕੱਟੀ ਦਿੰਦੀ ਜੇ, ਇੱਕ ਸੂਆ ਕੱਟਾ ਆ ਜੇ, ਆ ਜੇ ਇਹਦਾ ਰਕੀ ਦੇ ਸੂਏ ਦਾ ਕੱਟਾ ਆ ਜੇ।
ਹਾਂਜੀ ਹਾਂ, ਇਹ ਕੱਟਾ ਦਿੱਤਾ ਤੀਜੇ ਸੂਬੇ ਦਾ।
ਹਾਂਜੀ, ਇਹ ਹੁਣ ਪਾਣੀ ਡਾਕਟਰ ਨੇ ਕਿਹੜਾ ਟੀਕਾ ਭਰਿਆ 1500 ਰੁਪਈਏ ਦਾ, ਨਾਂ ਨਹੀਂ ਆਪਾਂ ਨੂੰ ਚੇਤੇ, ਆਪਾਂ ਡਾਕਟਰ ਤੋਂ ਰਿਕਾਰਡ ਲੈਣਾ।
ਅੱਛਾ ਅੱਛਾ ਅੱਛਾ, ਬਾਕੀ ਹੈ ਬਲੈਕ ਹੀ ਆ, ਕੁਝ ਕੁ ਪੂਛ ਤੇ ਵਾਲ ਹੀ ਮਗਰ ਚਿੱਟੇ ਆ।
ਹਾਂਜੀ, ਕੁੱਖ ਕੀ ਆ ਥੋੜੇ ਕਾ ਵੇਖੋ, ਬਾਕੀ ਵਾਹ ਵੇਖੋ ਸਿੰਗ ਸੁੰਗ ਦੀ ਕੁਆਲਿਟੀ ਬਹੁਤ, ਬੱਚੇ ਬਹੁਤ ਵਧੀਆ ਪਾਉਂਦੀ ਆ ਝੋਟੀਆਂ ਆਪਣੀਆਂ, ਉਹ ਝੋਟੀਆਂ।
ਹਾਂ, ਪੂਛ ਹੀ ਆ ਮਗਰ। ਲਓ ਜੀ, ਇਹ ਬੱਚਾ ਇਸੇ ਮੈਂ ਦਾ, ਠੀਕ ਹੈ ਜੀ। ਇਹ ਡੇਅਰੀ ਫਾਰਮ ਦੇ ਵਿੱਚ ਵੀਰਾਂ ਦਾ ਵੀ ਪਹਿਲੀ ਵੱਡੀ ਮੱਝ ਲਿਆਂਦੀ ਸੀ ਅਸੀਂ। 4 ਸੂਬੇ ਇਸ ਫਾਰਮ ਦੇ ਵਿੱਚ ਇਹਨੇ ਦੁੱਧ ਚਵਾਇਆ। ਇਸ ਵਾਰ ਕੋਈ ਪੰਜਵਾਂ ਲਾ ਲੇ, ਕੋਈ ਛੇਵਾਂ ਲਾ ਲੇ, ਕਿੰਨਵੇਂ ਸੂਬੇ ਮੰਨਦੇ ਹਰਪ੍ਰੀਤ?
ਐਂ ਵੀਰ ਜੀ ਪੰਜਵਾਂ ਸਾਡੀ ਸਮਝ ਆਈ, ਕਿਉਂਕਿ ਪਹਿਲੇ ਸੂਏ ਲਿਆਂਦੀ ਉਧਰੋਂ, ਜੋੜਾ ਲਿਆਂਦਾ ਸੀ ਇੱਕ ਮੱਝ ਅੱਗੇ ਐਰਕੀ ਸਿਆਲ ਚ ਵੇਚਤੀ ਸੀ, ਤੇ ਪੰਜਵੇਂ ਸੂਏ ਨੇ ਹੁਣ ਆ ਗੱਭਣ ਆ, 8 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਠੀਕ ਆ। ਇਹ ਪੰਜਵੇਂ ਸੂਬੇ ਗੱਭਣ ਆ, 8 ਮਹੀਨਿਆਂ ਦੀ, 8 ਮਹੀਨੇ ਪੂਰੇ ਕਠਵਾਂ ਲੱਗ ਗਿਆ।
ਹਾਂਜੀ, 8 ਮਹੀਨਿਆਂ ਦੀ, ਅੱਠਵਾਂ ਚੈੱਕ ਪਾਸ 8 ਦੀ।
ਲਓ ਵੀ 8 ਦੀ ਚੈੱਕ ਪਾਸ ਆ।
ਹਾਂਜੀ,
ਬਾਕੀ ਮੱਝ ਵੱਡੀ ਆ, ਕੱਦ ਬੁੱਤ ਤੁਸੀਂ, ਮੈਂ ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਸਾਰੀਆਂ ਮੱਝਾਂ ਵੇਖ ਲਓ। ਇਹਨਾਂ ਸਾਰੀਆਂ ਮੱਝਾਂ ਦੇ ਵਿੱਚੋਂ ਤਕਰੀਬਨ ਵੱਡੀ ਮੱਝ ਇਹੋ ਹੀ ਆ।
ਮੈਂ ਪਤਲੀ ਚਮੜੀ ਦੀ ਭਾਜੀ ਆ, ਆਹ ਵੇਖੋ
ਖੁੱਡਿਆਂ ਖਾਡਿਆਂ ਦੀ ਮੇਰਾ ਭਰਾ ਚੈੱਕ ਕਰੋ, ਵੱਡੀ ਮੈਂ ਆ। ਚਲੋ ਜਿਹੜਾ ਪਸ਼ੂ ਦੁਧਾਰੂ ਆ, ਦੁੱਧ ਵਾਲਾ ਖੁਰਦਾ, ਠੀਕ ਹੈ ਜੀ, ਬਾਹਲਾ ਉਹਨੂੰ ਚੰਮ ਨਹੀਂ ਚੜਦਾਗਾ, ਉਹ ਵੀ ਸਾਰੇ ਭਰਾ ਆਪਣੇ ਜਾਣਦੇ ਆ।
ਥੋੜੇ
ਬਾਕੀ ਮੈਂ ਇੱਧਰੋਂ ਮਿਲਕ ਨਾੜੀ ਤੁਹਾਨੂੰ ਦਿਖਾ ਦਈਏ। ਤੇ 8 ਮਹੀਨੇ ਜਿਹੜੇ ਕੰਪਲੀਟ ਹੋ ਗਿਆ, ਤੇ ਬਾਕੀ ਮੋਟੇ ਪਾਈਪਾਂ ਵਰਗੀ ਜਿਹੜੀ ਕਰਮ ਵਾਲੀ ਦੀ ਮਿਲਕ ਵੇਨ ਆ।
ਬਹੁਤ ਭਾਜੀ ਪੈਪ ਹੀ ਲੱਗੇ, ਵੇਖੋ ਕਿੱਡਾ ਮੋਟਾ
ਆਹ ਦੇਖੋ ਜੀ। ਸੋ ਸਪਲਾਈ ਆਪ ਹੀ ਤੁਸੀਂ ਵੇਖ ਲਿਆ ਜੇ ਵੀ ਗਰਲ ਗਰਲ ਕਿਉਂ ਨਾ ਆਊਗੀ। ਤੇ ਕੱਦ ਕੁੱਦ ਪੂਰਾ ਵੱਡਾ, ਬਾਕੀ ਢਾਂਚਾ ਵੱਡਾ, ਗੋਲ ਸਿੰਗ।
ਆ। ਗਰਮੀ ਦਾ ਕਰਕੇ ਥੋੜਾ ਨਾ ਮਾਲ ਜ਼ਿਆਦਾ ਹੈ, ਤਾਂ ਕਰਕੇ ਫਿਰ ਗਰਮੀ ਮਨਾਉਂਦਾ ਮਾਲ, ਤਾਂ ਕਰਕੇ ਥੋੜੇ
ਅੱਛਾ ਲਗਭਗ ਵੀਰ, ਚਲੋ ਪਿਛਲੇ ਸੂਬਿਆਂ ਦੀ ਗੱਲ ਕਰ ਲਈਆਂ, ਮੈਂ ਆਪਣੇ ਇਸ ਫਾਰਮ ਤੇ ਕਿੰਨਾ ਕੁ ਦੁੱਧ ਚਵਾਇਆ ਨੇ?
14 ਕੁ ਕਿਲੋ ਵੀਰ ਜੀ ਚੋਂਦੇ ਰਹੇ ਆਪਾਂ, ਤੁਹਾਨੂੰ ਅੱਗੇ ਦੱਸਿਆ ਵੀ 15 15 ਵਾਲੇ ਬੰਨੇ ਨਹੀਂ ਆਪਾਂ, ਐਵੇਂ 14 ਕੁ ਕਿਲੋ ਚੋਂਦੇ ਰਹੇ ਆ।
ਲਓ ਜੀ, 14 ਕਿਲੋ ਦੋਸਤੋ ਇਸ ਮੱਝ ਨੇ ਦੁੱਧ ਚਵਾਇਆ।
ਹਾਂਜੀ, 14 ਕਿਲੋ ਐ ਠੰਡਾ ਕਰਕੇ।
ਸੋ ਬਾਕੀ ਮੇਰਾ ਭਰਾ ਵੇਖ ਸਕਦੇ ਜੇ, ਕੱਦ ਬੁੱਤ ਪੂਰਾ ਵੱਡਾ, ਡੇਅਰੀ ਫਾਰਮ ਹੋਣ ਦੇ ਨਾਲ ਨਾਲ ਕਿਤੇ ਨਾ ਕਿਤੇ ਪਸ਼ੂ ਜਿਹੜਾ ਜ਼ਿਆਦਾ ਵੱਡਾ। ਤੇ ਬਾਕੀ ਕਈ ਵਾਰ ਦੁਧਾਰੂ ਪਸ਼ੂ ਆ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਠੀਕ ਆ ਜੀ। ਪਸ਼ੂ ਬੜਾ ਚੰਮ ਨਹੀਂ ਚੜਦਾ ਕਈਆਂ ਪਸ਼ੂਆਂ ਨੂੰ, ਠੀਕ ਆ ਜੀ। ਦੁਧਾਰੂ ਪਸ਼ੂ ਹੁੰਦੇ ਆ, ਚੰਗੇ ਦੁੱਧ ਬਾਦ ਵਾਲੇ ਹੁੰਦੇ ਆ। ਬਾਕੀ ਹੱਡੀ ਹੁੱਡੀ ਬਿਲਕੁਲ ਸਿੰਗਲ ਆ, ਪਤਲਾ ਪਿੰਡਾ ਬਿਲਕੁਲ ਲਿਫਾਫੇ ਵਰਗਾ।
ਬਹਿ ਜਾ ਪਾਪਾ।
ਆਹ ਦੇਖੋ ਜੀ,
ਉਹ ਨਾ ਮਾਲ ਜ਼ਿਆਦਾ ਹੁੰਦਾ ਕਰਕੇ ਗਰਮੀ ਆ, ਫਿਰ ਤਾਂ ਕਰਕੇ ਇੱਕ ਅੱਧੀ ਵੇਚਣੀ ਪਈ, ਨਹੀਂ ਤੇ ਮਹੀਂ ਤੇ ਬਹੁਤ ਚੰਗੀ।
ਹਾਂ ਕੋਈ ਗੱਲ ਨਹੀਂ,
ਸਾਲ ਦੇ ਅੰਦਰ ਅੰਦਰ ਐ ਸੂ ਪੈਂਦੀ ਕਰਮਾਂ ਵਾਲੀ ਬਹੁਤ।
ਹਰ ਵਾਰੀ ਆਈ ਹੈ।
ਹਰ ਵਾਰੀ ਆਈ, ਹਰ ਵਾਰੀ ਆਈ ਜੀ, ਹਰ ਵਾਰੀ ਆਈ।
ਠੀਕ ਆ ਜੀ, ਠੀਕ ਆ, ਹਰ ਵਾਰੀ ਆਈ ਆ, ਠੀਕ ਆ ਜੀ।
ਹਾਂਜੀ।
ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਚੈੱਕ ਕਰ ਸਕਦੇ ਆ, ਠੀਕ ਆ ਜੀ। ਸੋ ਬਾਕੀ ਥਣਾ ਥੁਣਾ ਦੀ ਸਫਾਈ ਆ, ਤਿੱਪਾਂ ਕਿਸੇ ਰਕਮ ਦੀ ਭਾਰ ਪਿੱਛੇ ਦੀ ਮੁਸ਼ਕਲ ਤੇ ਨਹੀਂ।
ਨਾ ਨਾ, ਉਹ ਭਾਜੀ ਆਪਣੀ ਗਰੰਟੀ ਹੋਊਗੀ। ਹਰ ਜਿਹੜਾ ਡੰਗਰ ਗੱਭਣ ਵੀ ਵਿਖਾਵਾਂਗੇ ਉਹਦੀ ਗਰੰਟੀ, ਥਾਨ ਦੀ, ਭਾਰ ਪਿੱਛੇ ਦੀ, ਸਾਰਾ ਕੁਝ ਆਪਣੀ ਗਰੰਟੀ।
ਠੀਕ ਆ। ਇਹਦਾ ਹਰਪ੍ਰੀਤ ਮੁੱਲ ਦੱਸ ਕੀ ਕਰਦੇ ਵੀਰੇ?
ਮੁੱਲ ਭਾਜੀ ਇਹਦਾ ਅੱਜ ਇਹਦੇ 2 ਘੱਟ 70 ਦੀ ਦੇ ਦਾਂਗੇ।
2 ਘੱਟ 70 ਦੀ,
ਹਾਂਜੀ, 68,000 ਦੀ।
68 ਦੀ ਮਾਰ ਦਈਏ ਛਾਲ,
ਹਾਂਜੀ। ਕਿੰਨੀ ਮਾਰ ਦਈਏ?
ਮਾਰ ਦਈਏ, ਮੈਂ ਨਾ ਪੂਰਿਆਂ 'ਚ ਦੇ ਦਈਏ। 65 ਪੂਰ ਦੀ ਵਾਰਾ ਖਾਊ।
ਹਾਂ ਨਾ ਹੀ ਜੇ, ਯੈਸ ਨੋ ਹੀ ਜੇ ਫਿਰ।
ਯੈਸ ਨੋ ਹੀ ਆ ਬੱਲੇ।
ਹਾਂਜੀ।
ਲਓ ਵੀ 65,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ। ਬਾਕੀ 8 ਮਹੀਨੇ ਦੀ ਗੱਭਣ ਆ, ਸਮਾਂ ਅਜੇ ਖੜਦੀ ਹੈ ਕਰਮ ਵਾਲੀ, 2 ਮਹੀਨੇ ਦਾ ਸਮਾਂ ਅੱਗੇ ਪਿਆ ਸੂਣ ਦਾ। ਬਾਕੀ ਕੱਦ ਬੁੱਤ ਵੱਡਾ, ਥੋੜੀ ਜਿਹੀ ਸੇਵਾ ਤੁਸੀਂ ਵਧੇਰੇ ਕਰ ਲਓਗੇ। ਡੇਅਰੀ ਫਾਰਮ ਦੇ ਵਿੱਚ ਜ਼ਿਆਦਾ ਮਾਲ ਆ, ਕੋਈ ਭਰਾ ਚਲੋ ਕੱਲਾ ਕਿਸੇ ਨੇ ਡੰਗਰ ਰੱਖਣਾ, ਕੱਲਾ ਪਸ਼ੂ ਰੱਖਣਾ, ਵਧੇਰੇ ਸੇਵਾ ਕਰਕੇ ਤੁਸੀਂ ਤੇ 2 ਮਹੀਨਿਆਂ 'ਚ ਜਿੰਨੀ ਵੀ ਤੁਸੀਂ ਰਾਜੀ ਕਰ ਸਕਦੇ ਜੇ, ਬਣਾ ਸਕਦੇ ਜੇ, ਤੁਹਾਡੀ ਖੇਚਲ ਆ। ਬਾਕੀ ਮੱਝ ਵੱਡੀ ਆ, ਕੋਈ ਛੋਟੀ ਨਾ ਮੇਰਾ ਵੀਰ ਮੰਨ ਕੇ ਸੌਦਾ ਕਰੇ।
ਮੱਝ ਸਾਰੇ ਮਾਲ ਚੋਂ ਵੱਡੀ ਭਾਜੀ।
ਇੱਧਰ ਆਪਣੇ ਕੋਲ ਇੱਕ ਹਰਪ੍ਰੀਤ ਇੱਧਰ ਜਿਹੜੀ ਵਹਿੜ, ਵਹਿੜਾਂ ਦੇ ਵਿੱਚ ਕਿਹੜੀ ਵਹਿੜ ਦਿਖਾਈਏ?
ਖੋਲ ਪਾਪਾ ਵੜ।
ਆ ਗੱਭਣ ਹੈ
ਆ ਭਾਜੀ ਕਾਲੀ ਵਹਿੜ ਆ, ਜਮਾਂਦਰੂ ਤੇ ਲੜਿਆ।
ਜੋ ਮਗਰਲੇ ਥਣ ਦੀ, ਇੱਕ ਬਹਿਣੀ ਵਾਲੇ ਮਗਰਲੇ ਥਣ ਦੀ ਆ।
ਹਾਂਜੀ, ਮਗਰਲੇ ਥਾਂ ਦੀ। ਹਾਂਜੀ, ਇੱਕ ਬਹਿਣੀ ਵਾਲ ਦੇ।
ਲੈ ਵੀ ਇਹ ਦੋਸਤੋ ਇੱਕ ਵਹਿੜ ਤੁਹਾਨੂੰ ਦਿਖਾ ਰਿਹਾ, ਝੁੰਗੀ ਦੇ ਵਿੱਚ ਆ ਗਈ ਆ, ਸਿੰਗ 2-2 2.5 3-3 ਇੰਚ ਸਿੰਗ ਆ। ਤੇ ਕੱਦ ਵਜਨ ਤੁਸੀਂ ਵਹਿੜ ਦਾ ਚੈੱਕ ਕਰੋ ਮੇਰਾ ਭਰਾ, ਕੱਦ ਵਜਨ ਬਹੁਤ ਆ।
ਮੱਝ ਜਡਾਈ, ਮੱਝ ਜਡਾਈ ਆ
ਜੇ ਮੱਝ ਹੀ ਆ ਕਰਮਾਂ ਵਾਲੀ ਇਹ ਵਹਿੜ ਨਾ ਮੇਰਾ ਵੀਰ ਭਰਾ ਮੰਨ ਕੇ ਲਿਜਾਵੇ, ਮੱਝ ਹੀ ਮੰਨ ਕੇ ਲਿਜਾਵੇ, ਪਲੀ ਪਲੀਤੀ ਆ, ਬੇਲ ਬੂਲ ਸਪੈਸ਼ਲ, ਕੱਦ ਬੁੱਤ ਪੂਰਾ। ਤੇ ਇਹਦਾ ਹਰਪ੍ਰੀਤ ਕਿੰਨਾ ਕੁ ਸਮਾਂ ਬਾਕੀ?
ਭਾਜੀ, ਇਹ 10 ਦਿਨ ਲੈ ਜੂਗੀ ਹਲੇ।
10 ਕੁ ਦਿਨ।
ਹਾਂਜੀ।
ਲਓ ਜੀ 10 ਕੁ ਦਿਨ ਹਜੇ ਕਿਸਾਨ ਵੀਰੋ ਇਹਦੇ ਬਾਕੀ ਆ ਸੂਣ ਦੇ। ਤਿੱਲੜਾ ਲਿਆਓ ਭਾਜੀ, ਮੁਖਤਾਰ ਜੀ ਮੋੜ ਲਓ। ਆਹ ਦੇਖੋ ਜੀ,
ਦੁੱਧ ਦੀ ਭਾਜੀ ਫੈਂਟ ਬੜੀ ਆਉਂਦੀ, 5.5 ਫੈਂਟ ਆਉਂਦੀ ਇਹਦੀ।
ਇਹ ਵੀ ਆਪਾਂ ਡੇਅਰੀ ਫਾਰਮ ਦੇ ਵਿੱਚ ਚੋਈ ਆਪਣਾ।
ਹਾਂਜੀ, ਚੋਈ
ਹਾਂਜੀ ਹਾਂਜੀ, ਚੋਈ ਚੋਈ ਆ।
ਲਓ ਜੀ, ਠੀਕ ਆ ਜੀ,
ਦੁੱਧ ਨਾ ਲੱਗਣ ਦਾ ਕਰਕੇ, ਗੋਕਾ ਦੁੱਧ ਜ਼ਿਆਦਾ ਹੁੰਦਾ ਕਰਕੇ ਤਾਂ ਕਰਕੇ ਵੇਚ ਰਹੇ।
ਠੀਕ ਆ। ਸੋ ਤਿੰਨੇ ਥਣ ਜਿਹੜੇ ਚੱਲਦੇ ਆ, ਬਹਿਣੀ ਵਾਲਾ ਦੋਸਤੋ ਅਗਲਾ ਪਿਛਲਾ ਥਣ ਤੇ ਇੱਕ ਬਹਿਣੀ ਵਾਲਾ ਅਗਲਾ ਥਣ ਚੱਲਦੇ ਆ। ਇੱਕ ਬਹਿਣੀ ਵਾਲਾ ਜਿਹੜਾ ਮਗਰਲਾ, ਉਲਟ ਬਹਿਣੀ ਵਾਲਾ ਮਗਰਲਾ ਥਣ, ਉਹ ਥਣੋਂ ਜਮਾਂਦਰੂ ਵੀਰਾਂ ਦਾ ਵੀ ਤੇਲ ਆ।
ਉਹ ਜਵਾਨ।
ਹਾਂਜੀ।
ਠੀਕ ਆ ਜੀ। ਐਰ ਕਿ ਤੀਜਾ ਸੂੰਦੀ ਏ,
ਹਾਂਜੀ,
ਐਰ ਕੀ ਤੀਜੇ ਸੂਏ ਸੂੰਦੀ ਭਾਜੀ, ਤੀਜਾ ਸੂਣ।
ਤੀਜਾ ਸੂੰਦੀ ਆ। ਹਾਂਜੀ ਤੋੜ ਲਓ ਭਾਜੀ। ਸੋ ਤੀਜਾ ਸੂਆ ਦੋਸਤੋ ਸੂੰਦੀ ਆ। ਬਾਕੀ ਮੇਰਾ ਭਰਾ ਕੱਦ ਵਜਨ ਪੂਰਾ, ਕੋਈ ਛੋਟੀ ਨਿੱਕੀ ਮੋਟੀ ਵੈੜ ਨੀ ਗੀ, ਸੋਹਣੀ ਹਾਈਟ ਕੱਦ।
20 ਕਿਲੋ ਦੁੱਧ ਭਾਜੀ ਚੋਂਦੇ ਰਹੇ ਥੱਲੇ, 20 ਕਿਲੋ
20 ਕਿਲੋ ਵੀਰਾਂ ਦਾ ਵੀ ਦੁੱਧ ਤਿੰਨਾਂ ਥਣਾਂ ਚ।
ਤਿੰਨਾਂ ਥਣਾਂ ਚ ਭਾਜੀ, ਤਿੰਨਾਂ ਥਣਾਂ ਚ।
ਠੀਕ ਆ, ਵੈੜ ਵੱਡੀ ਆ, ਲਓ ਰਾਤ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ,
ਹਲੇ ਵਹਿੜੇ 10 ਦਿਨ ਲੈ ਜਾਣੇ ਖੁੱਲੇ।
ਲੈ ਵੀ 10 ਕੁ ਦਿਨ ਦੋਸਤੋ ਕੱਢ ਗਈ ਤੇ ਕਰਮਾਂ ਵਾਲੀ ਭਾਵੇਂ ਤਿੰਨ ਥਾਂ ਆ, ਤਿੰਨਾਂ ਥਾਣਾਂ ਦੇ ਵਿੱਚ ਵੀ ਤੁਸੀਂ ਜਿਹੜਾ ਕੋਈ ਜ਼ਿਆਦਾ ਨਹੀਂ, ਇਸ ਇਹੋ ਜਿਹੀ ਗਰਮੀ ਦੇ ਵਿੱਚੋਂ 18-20 ਲੀਟਰ ਐਰਕੀ ਵੀ ਚੋ ਸਕਦੇ ਜੀ।
ਦਊ ਦਊਗੀ ਦਊਗੀ ਭਾਈ।
ਦਊਗੀ ਦੋ ਭਾਜੀ, ਮੌਸਮ ਬਾਕੀ ਕੋਈ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਜੇ ਕਰਦੀ, ਭਾਵੇਂ 47 48 ਡਿਗਰੀ ਟੈਂਪਰੇਚਰ ਚੱਲ ਗਿਆ, ਕਿਤੇ ਨਹੀਂ ਕਰ ਕੀ ਮਾਸਾ ਵੀ ਕਿਤੇ।
ਬਾਕੀ ਪਲੀ ਪੁਲੀ ਚੰਗੀ ਆ। ਲਓ ਵੀ।
ਹਾਂਜੀ, ਬਹੁਤ ਜ਼ਿਆਦੀ।
ਸੋ ਕ੍ਰਾਸ ਬਰੀਡ ਆ।
ਹਾਂਜੀ,
ਬਾਕੀ ਇਹ ਗਰਮੀ ਦੇ ਤੋਹਫੇ ਆ ਦੋਸਤੋ, ਜਿੰਦ ਜਾਨ ਆ। ਹਰਪ੍ਰੀਤ, ਇਹਦਾ ਮੁੱਲ ਉਹ ਕਰੀ ਮੇਰਾ ਭਰਾ, ਇੱਕ ਤਾਂ ਤਿੰਨ ਥਣਾਂ ਦੇ ਵਿੱਚ ਆ, ਇੱਕ ਤਿੱਲੜਾ ਤੇ ਬਾਕੀ ਚਲੋ ਵਹਿੜ ਤੇਰੀ ਰਾਜੀ ਆ, ਵਜਨ ਲੋਡ ਪੂਰਾ। ਇਹਦਾ ਮੁੱਲ ਉਹ ਕਰ ਦਈਏ ਲੈਣ ਦੇਣ ਵੀ ਪਹਿਲੇ ਦੂਜੇ ਫੋਨਾਂ ਦੇ ਉੱਤੇ ਜਿਹੜੇ ਪਟਾਕੇ ਪੈਣ।
40,000 ਦੀ ਭਾਈ ਦੇ ਦਾਂਗੇ, 40,000 ਦੀ।
ਹਾਏ 40,000 ਦੀ।
ਹਾਂਜੀ,
ਭਰਾ ਇਹਦਾ ਥੋੜਾ ਬਹੁਤਾ ਛੋੜ ਛੱਪੇ ਹੋਰ ਕਰ ਦਈਏ ਮਾਨਤਾ।
ਹਾਂ ਨਾ ਭਾਜੀ 38,000 ਦੀ ਦੇ ਦਾਂਗੇ।
38,000 ਦੀ।
ਹਾਂਜੀ, 20 ਕਿਲੋ ਦੁੱਧ ਵਾਲੀ ਤਿੱਲੜ ਦਾ ਕਰਕੇ ਜੇ ਚੋਲੜ ਹੁੰਦੀ ਤੇ 70,000 ਦੀ ਸੀ।
ਵਹਿੜ ਦੀ ਫਿਰ ਤੈਨੂੰ ਕਹਿਣਾ ਨਹੀਂ ਸੀਗਾ, ਫਿਰ ਤੈਨੂੰ ਆਖਣਾ ਸੀ ਮੰਗ ਲਾ ਜਿਹੜਾ ਕੋਈ ਮੰਗਣਾ ਹੀ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਲਓ ਵੀ ਇਹ ਦੋਸਤੋ 38,000 ਦਾ ਵੀਰਾਂ ਦਾ ਵੀ ਤੋਹਫਾ ਦੇ ਦੇਣਾ ਅੱਜ।
ਯੈਸ ਨੋ ਹੀ।
ਜੈਸ ਨੋ, ਇਹ 10 ਕੁ ਦਿਨ ਪੈਂਡਿੰਗ ਆ ਕਿ 12?
10 10 10 ਕੁ ਦਿਨ ਲੈ ਜਾਊਗੀ, 10 ਕੁ ਦਿਨ ਲੈ ਜਾਊਗੀ।
10 ਕੁ ਦਿਨ ਖੜਦੀ ਹੈ, ਠੀਕ ਹੈ ਜੀ, 10 ਦਿਨ ਲੈਂਦੀ ਆ ਤੇ 38,000 ਦੀ ਇਹ ਵੈੜ ਮਿਲ ਜੂਗੀ। ਬਾਕੀ ਪਲੀ ਪਲੋਸੀ ਪੂਰੀ ਆ, ਪਸੰਦ ਆਊਗੀ। ਇੱਕ ਸੈਕਿੰਡ ਨੰਬਰ ਤੇ ਵੈੜ ਕਿਹੜੀ ਦਿਖਾ ਰਹੇ ਅਗਲੀ ਆਪਾਂ?
ਉਹ ਭਾਜੀ ਮੈਂ ਹੈ ਤੇ ਸੂਆ ਸਹੀ ਜਿਹੜਾ 1.5 ਮਹੀਨੇ ਦਾ ਬੱਚਾ ਆ, ਹਫਤਾ ਹੋ ਗਿਆ ਦਾ ਮਰ ਗਿਆ, ਪੂਰਾ ਹਫਤਾ ਹੋਇਆ ਬੱਚੇ ਮਰੇ ਨੂੰ।
ਹਾਂਜੀ ਹਾਂਜੀ, ਠੀਕ ਹੈ ਵੀਰੇ,
ਤੇ ਕੋਈ ਆਪਣੀ ਸਮਝ ਲਾ ਲੇ, ਕੋਈ 1.5 ਦੀ ਲਾ ਲੇ, ਕੋਈ 2 ਦੀ ਲਾ ਲੇ, ਕਿਉਂਕਿ ਬੱਚਾ ਤੇ ਹੈਗਾ ਨਹੀਂ ਹੁਣ ਨਾ ਆਪਾਂ ਕੋਈ ਲੋਨ ਲਾਣ ਵਾਲਾ ਇਹੋ ਜਿਹਾ ਕੰਮ ਕੀਤਾ ਕਦੀ।
ਠੀਕ ਹੈ ਜੀ। ਆ ਬਿਲਕੁਲ ਜੀ, ਬਿਲਕੁਲ
ਤੇ 12 ਕਿਲੋ ਦੁੱਧ ਹਾਜ਼ਰ ਆ ਭਾਜੀ, ਕੋਈ 11 ਮੰਨ ਕੇ ਸੌਦਾ ਕਰੇ, 3 ਟਾਈਮ 4 ਟਾਈਮ ਸਾਡੇ ਘਰੇ ਭਾਜੀ ਜਿੰਨੇ ਵਾਰੀ ਮਰਜ਼ੀ ਚੋਵੇ।
ਠੀਕ ਹੈ ਜੀ।
ਆਹ ਮਿੰਤੀ ਵਾਲਾ।
ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਹਾਂਜੀ,
ਸੋ 12 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ, ਦੋ ਦੀ, ਕੋਈ ਢਾਈਆਂ ਦੀ, ਕੋਈ 2.75 ਦੀ, ਕੋਈ ਦੋ ਦੀ, ਆਪਦੇ ਸਮਝ ਮੇਰਾ ਵੀਰ ਵੇਖ ਲਿਆ ਜੇ।
ਆਪ ਦੀ ਸਮਝ ਲਾਵੇ ਵੀਰ ਜੀ ਜਿੰਨੇ
ਦੁੱਧ ਮੁੱਖ ਰੱਖ ਕੇ, ਠੀਕ ਹੈ ਜੀ, ਦੁੱਧ ਮੱਦੇ ਨਜ਼ਰ ਰੱਖ ਕੇ ਤੁਸੀਂ ਸੌਦਾ ਕਰ ਲਿਓ। ਹੈ ਸੀਲ ਸਲਾਗਾ।
ਆਹ ਭਾਜੀ ਆ ਠੰਡੀ ਆ, ਕੋਈ ਗੱਲਬਾਤ ਹੀ ਨਹੀਂ, ਥਣ ਬਹੁਤ ਵਿਰਲਾਂ ਦੇ ਲੱਗਾ।
ਹਾਂ
ਮੈਂ ਛੱਡ
ਹਾਂ,
ਇਹ ਨਹੀਂ ਵੀ
ਕੋਈ ਨਹੀਂ, ਅੰਦਰ ਖੜ।
ਠੀਕ ਹੈ ਜੀ। ਲਓ ਆ ਤੋਰ ਲਓ ਜੀ। ਬਾਕੀ ਕੋਈ ਥਣਾਂ ਦੀ ਬਾਤ ਘਾਟ ਅਗਲੇ ਪਿਛਲੇ ਦੀ?
ਨਾ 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 ਨਾ, ਇੱਕੋ ਜਿਹੇ ਅਗਲੇ ਪਿਛਲੇ ਬਰਾਬਰ
ਲਓ ਜੀ, ਸੋ ਅਗਲੇ ਪਿਛਲੇ ਥਣ ਬਰਾਬਰ ਆ, ਠੀਕ ਹੈ ਜੀ।
ਬਰਾਬਰ ਬਰਾਬਰ ਬਰਾਬਰ।
12 ਕਿਲੋ ਦੀ ਮਾਲਕਣ ਆ, ਬਗੈਰ ਬੱਚਿਓਂ ਆ, ਠੀਕ ਹੈ ਜੀ।
ਪਾਣੀ ਪੀਣਾ, ਪਾਣੀ ਪੀਣਾ, ਬੰਦ ਹੋ ਇੱਥੇ, ਬੰਦ ਹੋ ਇੱਥੇ।
ਤੇ ਕੱਦ ਤੁਸੀਂ ਵੇਖੋਗੇ ਕੱਦ ਵੱਡਾ, ਕ੍ਰੋਸ ਬਰੀਡ ਆ ਗਈ ਹੈ, ਕੋਈ ਭਰਾ ਕ੍ਰੋਸ ਬਰੀਡ ਮੰਨ ਲੇ। ਤੇ ਬਾਕੀ ਹਾਈਟ ਕੱਦ ਪੂਰਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਭਾਜੀ 5:30 ਵਜੇ ਮੱਝਾਂ ਵੱਲੋਂ ਲੱਗੀਦਾ ਇਹਨਾਂ ਨੂੰ, ਤੁਹਾਨੂੰ ਪਤਾ ਸਾਢੇ ਘੰਟਾ 1.5 ਘੰਟਾ ਚਵਾਈ ਨੂੰ ਵੀ ਲੱਗ ਜਾਂਦਾ ਆ।
ਅੱਛਾ ਵੀ
ਹਾਂਜੀ,
ਆਹ ਦੇਖੋ, ਲਓ ਜੀ, ਇਹ ਥਣ ਆ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ। ਤੇ ਹਰਪ੍ਰੀਤ ਕੀ ਮੁੱਲ ਲੈਣ ਦੇਣ ਵੀਰੇ ਤਾਂ
ਮੁੱਲ ਭਾਜੀ ਇਹਦਾ 30,000 ਰੁਪਿਆ ਜੀ,
ਦੇ ਦਈਏ ਐਂਡ ਤੋਂ ਐਂਡ ਕਸਰ ਕੱਢ ਕੇ
2000 ਰੁਪਿਆ ਛੋਟ, ਹਾਂ ਨਾ 28,000 ਦੀ।
28,000 ਦੀ ਦੇ ਦੋ।
ਹਾਂਜੀ, ਦੁੱਧ ਭਾਜੀ 12 ਕਿਲੋ, ਕੋਈ 11 ਦੇ ਭਾਵੇਂ ਜਿੱਤੇ ਨਾ ਟਾਈਮ 4 ਟਾਈਮ ਕੰਡਾ ਕਰਕੇ ਖੜੇ ਆਪਣੇ ਘਰੇ ਮਿਹਨਤੀ ਕਰਕੇ।
ਵੀ 11 ਦਾ ਕਿਤੇ 12 ਦਾ ਇਹ ਤੇ ਨਹੀਂ ਹੁੰਦਾ ਵੀ 8 9 ਰਹਿ ਜੇ ਥਿਆਣ ਕੇ।
ਨਹੀਂ ਨਹੀਂ ਨਹੀਂ, 8 9, ਨਹੀਂ 8 9।
ਨਾ ਨਹੀਂ ਭਾਜੀ ਪੂਰਾ ਜਿੰਨਾ ਨਹੀਂ ਨਹੀਂ 10 ਵੀ ਨਾ ਹੋਊਗਾ, 10 ਵੀ ਹੋਊ ਤਾਂ ਵੀ ਛੱਡ ਜੇ
ਵੀ ਆਪਣੇ ਭੈਣ ਭਰਾਵਾਂ ਨੂੰ ਚਲੋ ਵੀ ਤਸੱਲੀ ਦੇਣੀ ਹੁੰਦੀ ਨਾ, ਵੀ ਕੋਈ ਤੁਰ ਪਏ ਤੇ ਬਾਅਦ ਵਿੱਚ ਕਹੇ ਨਾ ਵੀ ਆ ਕੇ ਜਿਹੜਾ ਉਹਨਾਂ ਦੇ ਦਿਮਾਗ 'ਚ ਸਵਾਲ ਹੋਣਾ ਆਪਾਂ ਪਹਿਲਾਂ ਕਰ ਲਈਏ ਕਲੀਅਰ।
ਹਾਂਜੀ ਹਾਂਜੀ।
ਭਾਜੀ, 10 ਵੀ ਹੋਊਗਾ ਤਾਂ ਵੀ ਵੈੜ ਕੋਈ ਗੱਲ ਨਹੀਂ, ਆਪਾਂ ਕਿਰਾਇਆ ਜੋ ਜਿੰਨਾ ਆਉਂਦਾ ਖਰਚਾ ਅਗਲਾ ਮੁੜੂ ਇੱਥੋਂ ਦਵਾਂਗੇ ਆਪਾਂ।
ਲੈ ਵੀ 12 ਕਿਲੋ ਦੋਸਤੋ ਦੁੱਧ ਮਿੱਠਾ ਜਿਹਾ ਮੁੱਲ ਸਿਰਫ 28,000।
ਹਾਂਜੀ,
ਜਿਹੜੇ ਭਰਾ ਨੇ ਇੱਕ ਘਰੇ ਚੋਣ ਵਾਸਤੇ, ਗੁਜ਼ਾਰੇ ਵਾਸਤੇ, ਜਿਹਨੂੰ ਲੱਗਦਾ ਵੀ ਯਾਰ ਨਿੱਤ ਦਾ ਡੱਬਾ ਫੜਨਾ ਪੈਂਦਾ, ਜਾਇਜ਼ ਰੇਟ ਦੇ ਉੱਤੇ ਕੋਈ ਪਸ਼ੂ ਮਿਲ ਜੇ ਤੇ 28,000 ਦੀ ਵਹਿੜ ਲੈਂਦੇ ਰਹੋ ਜੇ, ਜਾਇਜ਼ ਮੁੱਲ।
ਲਿਆ ਬਾਬਾ ਉਹ ਵੱਛਾ ਠਾ ਦੇ ਪਹਿਲੋਂ, ਵੱਛਾ ਚੁੱਕ ਕੇ ਠਾ ਦੇ, ਵੱਛਾ ਸਾਲਾ ਚੁੱਕ ਕੇ ਠਾਣਾ ਪੈਣਾ।
ਸੋ ਇੱਕ ਹੋਰ ਆਪਾਂ ਤੁਹਾਨੂੰ ਵਹਿੜ ਦਿਖਾ ਦਿਆਂਗੇ, ਉਹ ਵੀ ਤਕਰੀਬਨ ਸੂਈ ਸਵਾਈ ਆ, ਠੀਕ ਆ ਜੀ। ਆਓ ਕਰਦੇ ਉਹਦੇ ਬਾਰੇ ਵੀ ਗੱਲਬਾਤ। ਇੱਕ ਇੱਧਰ ਵਹਿੜ ਤੁਹਾਨੂੰ ਦਿਖਾ ਦਿੰਦੇ, ਕਿੰਨੇ ਕੁ ਉੱਚੇ ਬੱਚੇ ਦੇ ਵਿੱਚ ਵੀਰੇ ਆ?
ਵੀਰ ਜੀ ਇਹ 2 ਕੁ ਮਹੀਨਿਆਂ ਦਾ ਸੂਆ ਜੇ।
2 ਕੁ ਮਹੀਨਿਆਂ ਦੀ ਸੂਈ ਆ, ਬੱਚਾ ਮਗਰ।
ਹਾਂਜੀ, ਵੱਛਾ ਮਗਰ ਵੱਛਾ।
ਲਓ ਜੀ, ਮਗਰ ਬੱਚਾ, 2 ਕੁ ਮਹੀਨਿਆਂ ਦੀ ਕਿਸਾਨ ਵੀਰੋ ਇਹ ਸੂਈ ਆ ਵਹਿੜ।
ਤੋਰੋ ਬਾਬਾ ਅੰਦਰ ਉਧਰ ਉਧਰ ਹੀ ਦੇਖੂਗੀ ਯਾਰ, ਕੀ ਮੇਰੇ ਹਿਸਾਬ ਨਾਲ ਤੂੰ ਪੁੱਠੇ ਬੰਨੇ ਤੋਰ ਦੇ।
ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ, ਕਰੋ ਚੈੱਕ। ਇਸ ਵਕਤ ਹਰਪ੍ਰੀਤ ਕਿੰਨਾ ਦੁੱਧ ਵੀਰੇ ਦੇ ਥੱਲੇ?
ਵੀਰ ਜੀ ਇਹ ਥੱਲੇ 9 ਕਿਲੋ ਦੁੱਧ ਹੋਊਗਾ।
9 ਕਿਲੋ। ਵੇਖਿਆ ਜੀ, ਸੰਭਲ ਕੇ।
ਧਿਆਨ ਨਾਲ, 9 ਕਿਲੋ ਦੁੱਧ ਪੂਰਾ ਐ ਟਾਈਮ ਹਾਜ਼ਰ ਹੋਊਗਾ।
ਲਓ ਜੀ, 9 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ।
ਹਾਂਜੀ,
ਆਹ ਦੇਖੋ, ਸੋ ਬੱਚਾ ਤੁਹਾਨੂੰ ਦਿਖਾ ਦਿੱਤਾ, 2 ਮਹੀਨਿਆਂ ਦਾ ਉੱਚਾ ਸੂਆ।
ਬਾਕੀ ਮਦਰੇ ਕੱਦ ਦੀ, ਬਾਲਟੇ ਪੱਠਿਆਂ ਨਾਲ ਦੋ ਨਾਲ ਰੱਜ ਜਾਂਦੀ।
ਠੀਕ ਆ ਵੀਰੇ। ਹਾਈਟ ਇਹਦੀ ਵੀ ਜਰਸੀਆਂ ਜਿੱਡੀ ਹੈ ਨਾ।
ਹਾਂਜੀ, ਜਰਸੀਆਂ ਜਿੱਡੀ ਹੈ। ਹਾਂਜੀ,
ਹਾਂ, ਬਾਕੀ ਲੇਵੇ ਦੀ ਮੇਨ ਗੱਲ ਵੀ ਲੇਵੇ ਦੀ ਸਾਫ ਆ।
ਲੇਵੇ ਦੀ ਭਾਜੀ ਬਹੁਤ ਸਾਫ਼ ਹੈ ਜੀ।
ਲਓ ਵੀ ਕਰੋ ਚੈੱਕ। ਇਹ ਤੋਹਫੇ ਆ ਅੱਜ ਬਿਲਕੁਲ ਛੋਟੇ ਛੋਟੇ ਰੇਟਾਂ ਦੇ ਉੱਤੇ ਪਸ਼ੂ ਆ ਡੇਅਰੀ ਫਾਰਮ ਦੇ ਵਿੱਚ।
ਤੋਹਫੇ ਭਾਜੀ ਪਹਿਲੇ ਵੀਡੀਓ ਧਮਾਕਾ ਹੀ ਕਰਤਾ ਆਪਾਂ।
ਮੈਂ ਨਾ ਵੀ ਪੂਰਾ ਅੱਗੇ ਧਮਾਕਾ ਫੁੱਲ ਬਟਾ ਫੁੱਲ ਧਮਾਕਾ। ਵੱਛੀ ਮੇਰਾ ਭਰਾ ਚੈੱਕ ਕਰੋ, ਪੈਸੇ ਲਾਉਣੇ ਆ ਤੁਸੀਂ, ਹਰੇਕ ਭਰਾ ਨੂੰ ਹੁੰਦਾ ਵੀ ਘੱਟ ਤੋਂ ਘੱਟ ਪੈਸੇ ਲਾਈਏ।
ਬਹੁਤ ਚੰਗੀਆਂ ਥੋੜੀ ਕਿ ਮੈਂ ਦੋ ਬਾਲਟੇ ਪੱਠਿਆਂ ਨਾਲ ਰੱਜਣ ਵਾਲੀ ਵੱਛੀ ਕਿਤੇ।
ਆਹ ਦੇਖੋ, ਕੋਈ ਵੰਗਾ ਢੰਗਾ ਪਾਉਣ ਦੀ ਲੋੜ ਨਹੀਂ।
ਨਾ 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 ਨਾ, ਵੰਗਾ ਪਾਉਣ ਦੀ ਲੋੜ ਹੀ ਨਹੀਂ ਕਿਤੇ।
ਲੈ ਵੀ ਤੋਰੋ ਭਾਜੀ।
ਹਾਂਜੀ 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 ਹਾਂਜੀ, 9 ਕਿਲੋ ਦੁੱਧ।
ਸੋ 9 ਕਿਲੋ ਦੁੱਧ। ਲਓ ਵੀ 9 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ।
ਦੋ ਟਾਈਮ ਜਿਤਨਾ ਮਰਜ਼ੀ।
ਠੀਕ ਹੈ ਜੀ।
ਆਹ ਵੱਛਾ ਇਹਦਾ ਭਾਜੀ।
ਲਓ ਜੀ, ਇਹ ਵਹਿੜ ਦਿਖਾਤੀ ਹੈ ਤੇ ਆਹ ਬੱਚਾ ਜੇ, ਠੀਕ ਆ ਜੀ।
ਹਾਂਜੀ ਹਾਂਜੀ,
ਸੋ 2 ਕੁ ਮਹੀਨਿਆਂ ਦਾ ਬੱਚਾ, ਮਿਲਦੀ ਬੱਚੇ ਤੇ ਹੀ ਆ।
ਮਿਲਦੀ ਬੱਚੇ ਦੇ, ਬੱਚੇ ਦਾ ਨਹੀਂ ਵਿਸਾਹ ਖਾਂਦੀ ਭਾਜੀ।
ਠੀਕ ਆ। ਹਰਪ੍ਰੀਤ ਬੋਲ ਕੀ ਕਰੇਗਾ ਮੁੱਲ, ਕੀ ਮਾਨਤਾਨ?
25,000 ਰੁਪਿਆ ਭਾਜੀ ਦੇ ਦਾਂਗੇ, 25 ਦੀ।
25,000 ਕਰ ਦਈਏ, ਵਿੱਚੋਂ ਕੋਈ ਹੈਗੀ ਗੁੰਜਾਇਸ਼ ਕਰੀਏ ਛੋਟਾ
ਹਾਂਜੀ, ਕਰਾ ਲਓ ਜਿੰਨੀ ਕਰਾਉਣੀ, ਆਂਡਲਾ ਧਮਾਕਾ ਜੀ ਜਾਇਜ਼।
ਹਜ਼ਾਰ ਕਰਦੇ, ਦੋ ਕਰਦੇ ਕਰਦੇ
ਕਰਦੇ
2000 23,000 ਦੀ ਜੈਸ ਨੂੰ।
23,000 ਦੀ ਜਾਂਦੇ। ਲਓ ਵੀ 9 ਕਿਲੋ ਦੁੱਧ 23,000 ਦੀ ਵਹਿੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ,
ਵੱਛੀ ਤੁਸੀਂ ਦੇਖ ਲਈ ਹੈ, 23,000 ਦੀ ਆ।
ਆ ਨਵੀਂ ਆ ਭਾਜੀ, ਦੂਜੇ ਸੂਏ ਵੱਛੀ ਸੂਈ ਆ, ਕੋਈ ਉਹ ਪੁਰਾਣੀ ਉਹੋ ਜਿਹਾ ਕੰਮ ਨਹੀਂ ਕੋਈ ਹੈਗਾ।
ਹਾਂ ਠੀਕ ਆ ਜੀ। ਸੋ ਜਿਹੜੇ ਭਰਾ ਆਪਣੇ ਮੁੱਲ ਦੁੱਧ ਖਰੀਦਦੇ ਆ, ਠੀਕ ਆ ਜੀ, ਉਹਨਾਂ ਦੀ ਆਪਦੀ ਸਮਝ ਆ।
ਐ ਮੂੰਹ ਦੀ
ਇਹ ਦੇਖੋ,
ਤੇ ਬਾਕੀ ਮੇਰਾ ਭਰਾ ਇੰਨੇ ਦਾ ਆਉਂਦਾ ਕੁਛ ਨਹੀਂਗਾ।
ਆ ਵੇਖੋ।
ਇੱਧਰ ਵੇਖੋ,
ਐ ਮੂੰਹ ਦੇ ਡੰਗਰਾਂ ਪੋਲੇ ਹੋਣਗੇ, ਵੇਖੋ ਚੱਕ ਸਾਰੇ ਦੰਦ ਓਕੇ ਰਿਪੋਰਟਾਂ।
ਹਾਂ ਲੈ ਵੀ, ਹਾਂ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਕਿ ਠੀਕ ਆ।
ਹਾਂ,
ਇਹ ਆਪਾਂ ਪਹਿਲੀ ਵੀਡੀਓ ਪਾਈ ਸੀ, ਆਪਾਂ ਕੰਮ ਤੜ ਫੜ ਕੀਤਾ ਸੀ ਆਪਾਂ।
ਆ ਮਾੜਾ ਗੱਲ ਹੀ ਕੋਈ ਨਹੀਂ ਕਿ ਫੱਟੇ ਚੱਕਣ ਵਾਲਾ ਕੰਮ ਹੀ ਹੈਗੇ।
ਫੱਟੇ ਚੱਕਣ ਵਾਲਾ ਕੰਮ ਹੀ
ਚੱਕਣ ਵਾਲਾ ਕੰਮ।
ਲਓ ਵੀ ਇਹ ਮੁੱਲ ਸੀਗੇ, ਇਹ ਪਸ਼ੂ ਐਨੀਮਲ ਤੁਹਾਨੂੰ ਦਿਖਾ ਦਿੱਤੇ ਆ। 9 ਕਿਲੋ ਧਾਰਾਂ, 23,000 ਦੀ ਵੱਛੀ ਲੈ ਕੇ ਚਲੇ ਜਾਓ, ਜਾਇਜ਼ ਰੇਟ ਆ, ਬੱਚਾ ਮਗਰ ਆ।
ਹਾਂਜੀ,
ਸੋ ਇਹ
ਆ ਕੀ ਆਪਣੇ ਤੋਂ ਆਓ, ਹਰ ਵੇਲੇ ਮਤਲਬ ਵੀ ਗਾਵਾਂ ਦੇ ਚਲੋ ਕਿਸੇ ਵੇਲੇ ਨਹੀਂ ਲਿਆਈ ਦੀ, ਗਾਂ ਦਾ ਆਪਾਂ ਘੱਟ ਲੈਨੇ,
ਲਿਆ ਬਾਲ ਬਣਾ
ਹਾਂ
ਮਈਆਂ ਆਪਣੇ ਤੋਂ ਹਰ ਵੇਲੇ 2 3 2 3 ਮੌਜੂਦਾ ਹਾਜ਼ਰ ਰਹਿੰਦੀਆਂ ਹੋਣਗੀਆਂ ਸੱਜਣਾ ਨਾ ਆਓ, ਜਾਂ ਤੋਕੜ ਗੱਬਣ ਵੀ ਆਪਾਂ ਮਹੀਂ ਘੱਟ ਲੈਨੇ ਆ, ਗੱਬਣ ਮਹੀਂ ਵੀ ਘੱਟ ਲੈਨੇ ਆ, ਆਪਾਂ ਲੈਨੇ ਮਹੀਂ ਸੱਜਰ।
ਹਾਂਜੀ ਹਾਂਜੀ, ਸੱਜਰ।
ਹਾਂਜੀ,
ਬਾਕੀ ਆਪਣੇ ਕੋਲ ਹਰਪ੍ਰੀਤ ਜਦੋਂ ਮਰਜ਼ੀ ਕੋਈ ਭੈਣ ਭਰਾ ਜੇ ਵੀ ਦੋ ਚਾਰ ਡੰਗਰ ਆਪਣੇ ਕੋਲ ਸੇਲ ਦੋ ਚਾਰ ਡੰਗਰ ਹੋਣਗੇ, ਵੇਚਣ ਵਾਲੇ ਖੜੇ ਹੋਣਗੇ ਮੌਕੇ ਤੇ।
ਦੋ ਚਾਰ ਡੰਗਰ ਆਪਣੇ ਤੋਂ ਹੋਏ ਹੁੰਦੇ ਆ। ਹਾਂਜੀ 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 ਭਾਜੀ, ਖੜੇ ਹੋਣੇ ਖੜੇ।
ਚਲੋ ਵੀ ਲਓ ਵੀ ਇਹ ਦੋਸਤੋ ਅੱਜ ਆਪਣੀ ਵਿਜ਼ਿਟ ਸੀਗੀ ਪਿੰਡ ਮੰਡਿਆਲੇ, ਮੰਡਿਆਲਾ ਪਿੰਡ ਨੇੜੇ ਬੋੜੂ ਪੁਲ, ਇੱਧਰ ਚੱਬੇ ਦੇ ਵੀ ਬਿਲਕੁਲ ਲਾਗੇ ਆ, ਤੇ ਨਾਲ ਨਾਲ ਲੱਗਦੇ ਇੱਕ ਪਿੰਡ ਹੋਰ ਵੀ ਦੱਸਦੇ ਆਪਣੇ
ਹਾਂਜੀ ਹਾਂਜੀ। ਪੰਡੋਰੀਆਂ, ਪੰਡੋਰੀਆ, ਪੰਜ
ਪੰਜ ਪੰਡੋਰੀਆਂ
ਪੰਜ ਪੰਜ ਹਰਮਾਨੇ ਤੋਂ 4
ਪੰਡੋਰੀਆਂ। ਹਾਂਜੀ ਹਾਂਜੀ।
ਆ।
ਚੱਬਿਓਂ 4 ਕਿਲੋਮੀਟਰ ਆ, ਬੋੜੂ ਪੁਲ ਤੋਂ 2 ਕਿਲੋਮੀਟਰ ਆ, ਤੇ ਬਾਕੀ ਤੁਸੀਂ ਦੱਸਿਆ ਹੀ ਆ ਝਬਾਲ ਦੇ ਵੀ 12 ਕਿਲੋਮੀਟਰ ਆ, ਤਰਨਤਾਰਨ 14 ਕਿਲੋਮੀਟਰ ਆ, ਅੰਮ੍ਰਿਤਸਰ 10 ਕਿਲੋਮੀਟਰ,
ਠੀਕ ਆ, ਆ
10 ਕਿਲੋਮੀਟਰ ਆ
ਤੇ ਸੈਂਟਰ ਆ ਗਿਆ,
ਸੈਂਟਰ ਜੇ ਚ ਆ, ਸੈਂਟਰ ਜੇ ਚ ਆ।
ਸੈਂਟਰ।
ਸੈਂਟਰ ਆ ਗਿਆ। ਠੀਕ ਆ ਜੀ।
ਹਾਂਜੀ ਹਾਂਜੀ ਭਾਈ, ਸੈਂਟਰ ਆ।
ਸੋ ਦੋ ਪਾਸੇ ਦੋਸਤੋ ਅੰਮ੍ਰਿਤਸਰ ਨੂੰ ਸੜਕਾਂ ਲੱਗਦੀਆਂ ਨੇ, ਭਿੱਖੀ ਪਿੰਡ ਵਾਲੀ ਵੀ ਅੰਮ੍ਰਿਤਸਰ ਨੂੰ ਜਿਹੜੀ ਲੱਗਦੀ ਉੱਥੋਂ 2 ਕਿਲੋਮੀਟਰ ਆ, ਜਿਹੜੀ ਤਰਨਤਾਰਨ ਸਾਹਿਬ ਤੋਂ ਚੱਬੇ ਤੋਂ ਸਿੱਧੀ ਜਾਂਦੀ ਬਾਬੇ ਨੋਧ ਸਿੰਘ ਦੀ ਜਗ੍ਹਾ ਤੋਂ ਜਾਂਦੀ ਆ, ਉੱਥੋਂ ਹੀ 4 ਕਿਲੋਮੀਟਰ ਆ।
ਹਾਂਜੀ, ਬਾਬਾ ਨੌ ਸਿੰਘ ਲਾਗੋਂ ਉੱਥੋਂ 4 ਕਿਲੋਮੀਟਰ ਪਿੰਡ ਹੈ। ਹਾਂਜੀ, ਮੰਡੇ
ਬਾਕੀ ਮੰਡਿਆਲਾ ਪਿੰਡ ਮਸ਼ਹੂਰ ਆ, ਲਾਈਵ ਲੋਕੇਸ਼ਨ ਲਾ ਕੇ ਤੁਸੀਂ ਵਿਜ਼ਿਟ ਕਰ ਜਾਓਗੇ ਤੇ ਬਾਰ-ਬਾਰ ਫਿਰਨੀ ਤੇ ਬਿਲਕੁਲ ਐਂਟਰੀ ਹੁੰਦਿਆਂ ਸਾਰ ਬਾਰ-ਬਾਰ ਫਿਰਨੀ ਤੇ ਘਰ ਹੈਗਾ ਐਂਡ ਤੇ।
ਨੰਬਰ
ਠੀਕ ਹੈ ਜੀ, ਨੰਬਰ ਇੱਕ ਬੋਲਦੇ ਹਰਪ੍ਰੀਤ।
97816 63558, 97816 63558।
ਆ ਠੀਕ ਹੈ, ਚਲੋ ਜੀ, ਇਹ ਨੰਬਰ ਦੋਸਤੋ ਸਕਰੀਨ ਤੇ ਲੱਗ ਚੁੱਕਾ ਹੈ।
ਹਾਂਜੀ ਭਾਈ,
ਅੱਜ ਇਸ ਡੇਅਰੀ ਫਾਰਮ ਦੇ ਵਿੱਚੋਂ 6 ਨਗ ਦਿਖਾਏ ਆ, ਉਮੀਦ ਕਰਦੇ ਆ ਚੰਗੇ ਲੱਗੇ ਹੋਣਗੇ ਪਸ਼ੂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।